ਜਿਹੜੇ ਸਿੱਖ ਆਪਣੇ ਆਪ ਨੂੰ ਗੁਲਾਮ ਕਹਿੰਦੇ ਨੇ, ਅਸੀਂ ਗੁਲਾਮ ਆ। ਮੈਂ ਬੜਾ ਦੇਖਦਾ ਸੋਸ਼ਲ ਮੀਡੀਆ ਤੇ ਕਿ ਅਸੀਂ ਗੁਲਾਮ ਆ ਪੰਜਾਬ 'ਚ। ਯਾਰ, ਗੁਲਾਮ ਇਦਾਂ ਦੇ ਹੁੰਦੇ ਆ? ਕਿਸੇ ਨੂੰ ਵੀ ਕਿਰਪਾਨ ਕੱਢ ਕੇ ਬਾਂਹ ਵੱਢਤੀ। ਆਪਾਂ ਅਕਸਰ ਦੇਖਦੇ ਰਹਿੰਦੇ ਸੋਸ਼ਲ ਮੀਡੀਆ ਤੇ ਕਿ ਨਿਹੰਗਾਂ ਦੇ ਬਾਣਿਆਂ 'ਚ ਕਿਰਪਾਨਾਂ ਮਾਰ ਰਹੇ ਆ। ਕੋ ਪਿੱਛੇ ਇੱਕ ਮਹਿਰੋਂ ਨਾਮ ਦਾ ਨਿਹੰਗ ਜਿਹਨੇ ਕੁੜੀ ਮਾਰਤੀ, YouTube blogger. ਆ ਆ ਸਿੱਖੀ ਹੈ? ਆਹ ਤਾਂ ਖਾਲਿਸਤਾਨ ਉਗਰਵਾਦੀ ਹੈ, ਜਿਨ੍ਹਾਂ ਨੇ ਪੰਜਾਬ ਦਾ ਹਮੇਸ਼ਾ ਹੀ ਮਾਹੌਲ ਖਰਾਬ ਕੀਤਾ ਤੇ ਕਰਦੇ ਸੀ, ਕਰਦੇ ਕਰਦੇ ਰਹਿਣਗੇ ਅੱਗੇ ਵੀ। ਸਾਡੇ ਵਰਗੇ ਹਿੰਦੂ ਨੇਤਾਵਾਂ ਦਾ ਅਗਰ ਲੁਧਿਆਣੇ ਵਰਗੇ ਸ਼ਹਿਰ 'ਚ, ਸਮਾਰਟ ਸਿਟੀ 'ਚ ਇੰਨਾ ਬੁਰਾ ਹਾਲ ਹੈ ਕਿ ਸਾਨੂੰ ਗੁਹਾਰ ਲਾਣੀ ਪੈ ਰਹੀ ਹੈ ਸੋਸ਼ਲ ਮੀਡੀਆ ਮੀਡੀਆ ਦੇ ਰਾਹੀਂ। ਮੇਰੇ ਤੇ ਹਮਲਾ ਹੁੰਦਾ ਹੈ, ਮੇਰੇ ਘਰ ਦੀ ਰੇਕੀ ਕੀਤੀ ਜਾਂਦੀ ਹੈ ਕਿਸੇ ਇੱਕ ਨਿੱਜੀ ਗਰਮ ਖਿਆਲੀ ਖਾਲਿਸਤਾਨੀਆਂ ਵੱਲੋਂ। ਹਮੇਸ਼ਾ ਤੋਂ ਵਿਰੋਧ ਖਾਲਿਸਤਾਨ ਦਾ ਰਿਹਾ। ਮੈਨੂੰ ਲੁਧਿਆਣਾ ਪ੍ਰਸ਼ਾਸਨ ਵੱਲੋਂ ਇੱਕ ਨਿੱਜੀ ਵੱਡੇ ਅਫਸਰ ਵੱਲੋਂ ਸਿਕਿਉਰਿਟੀ ਮੁਹੱਈਆ ਕਰਾਈ ਜਾਂਦੀ ਹੈ। ਸੁਰੱਖਿਆ ਕਰਮੀ ਜਦੋਂ ਮੇਰੇ ਕੋਲ ਆਉਂਦਾ ਹੈ, ਮੈਂ ਛੇ ਤੋਂ ਚਾਰ ਦਿਨਾਂ ਬਾਅਦ ਜਦੋਂ ਦੇਖਦਾ ਉਹਦੀ WhatsApp ਤੇ ਪ੍ਰੋਫਾਈਲ ਖਾਲਿਸਤਾਨੀ ਉਗਰਵਾਦੀ ਭਿੰਡਰਾਂ ਵਾਲੇ ਦੀ, ਜਿਨ੍ਹਾਂ ਦੇ ਅਗੇਂਸਟ ਅਸੀਂ ਬੋਲਦੇ ਆਏ ਹਾਂ। ਜਦੋਂ ਮੈਂ ਇਹਦੀ ਕੰਪਲੇਂਟ ਕਰਨ ਕਿਸੇ ਨਿੱਜੀ ਵੱਡੇ ਅਫਸਰ ਕੋਲ ਜਾਂਦਾ, ਮੈਨੂੰ ਉਹ ਅਫਸਰ ਆਹ ਗੱਲ ਕਹਿ ਕੇ ਤੋਰਦਾ ਕਿ ਲਵੀਨ ਜੀ, ਸਾਡੇ ਕੋਲ ਤਾਂ ਸਾਰੀ ਪੁਲਿਸ ਤੇ ਪੰਜਾਬ ਫੋਰਸ ਖਾਲਿਸਤਾਨੀਆਂ ਨਾਲ ਭਰੀ ਹੋਈ ਹੈ।
ਉਹ ਪੁਲਿਸ ਵੱਲੋਂ ਸੁਣੀ ਨਹੀਂ ਗਈ?
ਨਹੀਂ ਸੁਣੀ ਗਈ। ਤੇ ਇਹਨਾਂ ਨੇ ਮੇਰਾ ਗਨਮੈਨ ਉਸੇ ਵਕਤ ਬਦਲਾ ਬਦਲਣ ਦੀ ਜਗ੍ਹਾ ਵਾਪਸ ਲੈ ਲਿਆ। ਬੱਸ ਸਟੈਂਡ ਵਾਈਟ ਹਾਊਸ ਦੇ ਬਾਹਰ ਇੱਕ ਨਿੱਜੀ ਗਰਮ ਖਿਆਲੀਆਂ ਵੱਲੋਂ ਮੈਨੂੰ ਹਿੱਟ ਕੀਤਾ ਗਿਆ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਤੇ ਹਮਲਾ ਕੀਤਾ ਤੇ ਮੇਰਾ ਬਾਈਕ ਸੌ ਮੀਟਰ ਤੱਕ ਰੁੜਦਾ ਗਿਆ। ਤੀਸਰੇ ਦਿਨ ਮੈਂ ਜਾਂਦਾ ਤੇ ਮੈਨੂੰ ਕਹਿੰਦੇ ਆ ਕਿ ਤੁਹਾਡਾ ਐਕਸੀਡੈਂਟ ਹੀ ਨਹੀਂ ਹੋਇਆ। ਐਕਸੀਡੈਂਟ ਮਤਲਬ ਹਮਲੇ ਨੂੰ ਉਹਨਾਂ ਨੇ ਐਕਸੀਡੈਂਟ ਕਹਿ ਤਾ। ਆ ਫੋਰਨ ਤੋਂ ਥ੍ਰੈਟਸ ਆ ਰਹੀਆਂ ਸੀ ਕਿ ਲਵੀਨ ਜੀ, ਤੁਸੀਂ ਕਿੰਨੇ ਵਜੇ, ਇਹਨਾਂ ਨੂੰ ਸਾਰਾ ਮੇਰੇ ਬਾਰੇ ਪਤਾ ਸੀ, ਇਹਨਾਂ ਉਗਰਵਾਦੀਆਂ ਨੂੰ। ਤਾਂ ਸੁਰੱਖਿਆ ਦੇਣ ਦਾ ਮਕਸਦ ਉਹਨਾਂ ਦਾ ਆਪਣਾ ਇੱਕ ਉਹਨਾਂ ਦਾ ਸੇਫ ਸਾਈਡ ਹੈ ਕਿ ਅਸੀਂ ਆਪਣੇ ਲੋਕਲ ਹਿੰਦੂ ਲੀਡਰ ਨੂੰ ਬਚਾਉਣਾ। ਪਰ ਮੈਨੂੰ ਬਚਾਉਣ ਦੀ ਜਗ੍ਹਾ ਮੈਨੂੰ ਇੱਕ ਗਰਮ ਖਿਆਲੀ ਖਾਲਿਸਤਾਨੀ ਗਨਮੈਨ ਦੇਤਾ ਕਿ ਡੀਐਸਪੀ ਸਾਹਿਬ ਤੋਂ ਮੈਂ ਆਪਣਾ ਬੰਦਾ ਮੋੜਨ ਗਿਆ ਕਿ ਸਰ, ਮੇਰਾ ਬੰਦਾ ਬਦਲੋ। ਉਹ ਮੈਨੂੰ ਕਹਿੰਦੇ ਸਾਡੇ ਕੋਲ ਹਿੰਦੂਵਾਦੀ ਹੈ ਹੀ ਨਹੀਂ, ਜਿੱਦਣ ਕੋਈ ਮੇਰੇ ਕੋਲ ਹਿੰਦੂਵਾਦੀ ਗਨਮੈਨ ਆਊਗਾ ਤੁਹਾਨੂੰ ਮੈਂ ਦੇ ਦੂੰਗਾ। ਬਕਾਇਦਾ ਕਾਲਸ ਆਉਂਦੀਆਂ ਰਹੀਆਂ ਕਿ ਤੂੰ ਕਿੰਨੇ ਵਜੇ ਘਰ ਜਾਣਾ, ਤੈਨੂੰ ਜਾਨੋਂ ਮਾਰਨਾ ਹੀ ਮਾਰਨਾ, ਕਿ ਤੂੰ ਸਾਡੇ ਸੰਤਾਂ ਬਾਰੇ ਗਲਤ ਬੋਲਦਾ। ਸਾਡੀ ਸ਼ੁਰੂ ਤੋਂ ਉਗਰਵਾਦ ਤੇ ਆਤੰਕਵਾਦ ਦੇ ਖਿਲਾਫ ਲੜਾਈ ਰਹੀ ਹੈ, ਤਾਂ ਅਸੀਂ ਹਮੇਸ਼ਾ ਬਿਗੁਲ ਵਜਾਉਂਦੇ ਆਏ ਹਾਂ ਕਿ ਸਾਡੇ ਵਰਗੇ ਨੇਤਾਵਾਂ ਦਾ ਜਿਨ੍ਹਾਂ ਨਾਲ ਰੂਲਿੰਗ ਪਾਰਟੀ ਨਾਲ ਨਾ ਪਿਆਰ ਹੋਵੇ। ਪਿੱਛੇ ਸਾਡੇ ਘਰ ਕਰਤਾਰ ਸਿੰਘ ਸੰਧਵਾਂ ਪੰਜਾਬ ਸਪੀਕਰ ਆਏ, ਵੱਡੇ ਵੱਡੇ ਲੀਡਰ ਆਏ, ਸਾਡੇ ਵਰਗੇ ਲੋਕਾਂ ਦਾ ਥਾਣੇ ਕਚਹਿਰੀਆਂ ਤੋਂ ਜੇ ਵਿਸ਼ਵਾਸ ਉੱਠ ਗਿਆ ਤਾਂ ਆਮ ਜਨਤਾ ਕਿੱਥੇ ਜਾਊਗੀ? ਕਿ ਸਾਡਾ ਸਿਰਫ ਕਸੂਰ ਆਹੀ ਹੈ ਕਿ ਅਸੀਂ ਹਿੰਦੂਵਾਦ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਸਨਾਤਨ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਉਗਰਵਾਦ ਦਾ ਵਿਰੋਧ ਕਰਦੇ ਹਾਂ। ਸਾਡਾ ਕਸੂਰ ਆ ਹੈ? ਸਾਡੀ ਕੌਮ ਦਾ ਰਾਖਾ ਕੌਣ ਹੈ? ਅਸੀਂ ਘਰੇ ਚੂੜੀਆਂ ਪਾ ਕੇ ਬਹਿ ਜਾਈਏ? ਅਸੀਂ ਪੰਕਜ ਜੀ ਗਨਮੈਨਾਂ ਦੇ ਭੁੱਖੇ ਨਹੀਂ ਹੈਗੇ। ਤਿੰਨ ਵਾਰ ਐਨਐਸਏ, ਜਿਹੜਾ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲੱਗੀ ਹੈ, ਸਾਡੇ ਦਾਦਾ ਜੀ ਤੇ ਚੁਰਾਸੀ, ਪਚਾਸੀ, ਛਿਆਸੀ ਚ ਪਹਿਲੀ ਐਨਐਸਏ ਪੰਜਾਬ ਸਾਡੇ ਦਾਦਾ ਜੀ ਤੇ ਲੱਗੀ।
ਜਦੋਂ ਤਾਂਗੜੀ ਸਾਹਿਬ ਆਪ ਸੀਗੇ, ਉਦੋਂ ਤਾਂ ਸ਼ਿਵ ਸੈਨਾ ਬਹੁਤ ਪਾਵਰਫੁਲ ਸੀ, ਬਹੁਤ ਪ੍ਰਫੁੱਲਿਤ ਸੀ।
ਪੰਕਜ ਸਰ, ਗੱਲ
ਉਹਨਾਂ ਦੇ ਜਾਣ ਤੋਂ ਬਾਅਦ ਕੀ ਗੱਲ, ਕੋਈ ਐਸੀ ਕਮਾਨ ਸੰਭਾਲੀ ਨਹੀਂ ਗਈ ਤੁਹਾਡੇ ਪਰਿਵਾਰ ਤੋਂ?
ਜਿਹੜਾ ਵੀ ਸਨਾਤਨ ਵੱਲ ਚੜ੍ਹ ਕੇ ਆਊਗਾ, ਉਹਦਾ ਹੱਥ ਤੋੜਿਆ ਜਾਊਗਾ ਤੇ ਉਹਦਾ ਮੂੰਹ ਤੋੜ ਜਵਾਬ ਸ਼ਿਵ ਸੈਨਾ ਦਿੰਦੀ ਆਈ ਹੈ, ਦਿੰਦੀ ਸਹੀ, ਦਿੰਦੀ ਰਹੂਗੀ। ਪੰਜਾਬ ਦੇ ਵਿੱਚ ਮੈਂ ਖੂਨ ਦੀ ਗੱਲ ਕਰ ਲਾਂ, ਅਗਰ ਸਿੱਖਾਂ ਨੇ ਡੋਲਿਆ ਤਾਂ ਸਾਡੇ ਸਨਾਤਨੀਆਂ ਦਾ ਵੀ ਬਰਾਬਰ ਦਾ ਯੋਗਦਾਨ ਰਿਹਾ।
ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਯੂਥ ਦੇ ਪ੍ਰਧਾਨ ਨੇ, ਜੋ ਯੂਥ ਨੂੰ ਰਿਪਰੈਜ਼ੈਂਟ ਕਰਦੇ ਨੇ, Loveen Tangri ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਔਰ ਇਹਨਾਂ ਦਾ ਕਹਿਣਾ ਵੀ ਪ੍ਰਸ਼ਾਸਨ ਵੱਲੋਂ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਔਰ ਇੱਕ ਸਾਲ ਦਾ ਸਮਾਂ ਹੋ ਗਿਆ, ਪਰ ਸਾਨੂੰ ਪ੍ਰਸ਼ਾਸਨ ਵੱਲੋਂ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਸਾਡਾ ਹੱਕ ਨਹੀਂ ਦਿੱਤਾ ਗਿਆ, ਸਾਨੂੰ ਕਿਤੇ ਨਾ ਕਿਤੇ ਇਨਸਾਫ ਤੋਂ ਵਾਂਝੇ ਰੱਖਿਆ ਗਿਆ। ਸੋ ਇਸੇ ਬਾਬਤ ਅੱਜ ਗੱਲ ਕਰਾਂਗੇ। ਲਵੀਨ ਜੀ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ। ਲਵੀਨ ਜੀ, ਸਵਾਗਤ ਹੈ ਤੁਹਾਡਾ ਜੀ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਤੁਹਾਡੇ ਸਾਰੇ ਹੀ ਚੈਨਲ ਭਾਈਚਾਰੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਆਪਣਾ ਕੀਮਤੀ ਸਮਾਂ ਦਿੱਤਾ।
ਲਵੀਨ ਜੀ, ਕਿੱਦਾਂ ਦੇਖਦੇ ਹੋ ਵੀ ਪਿਛਲੀ ਜੁਲਾਈ ਦੀ ਘਟਨਾ ਸੀ, ਤੁਹਾਡੇ ਤੇ ਜਿਹੜਾ ਹਮਲਾ ਹੋਇਆ, ਤੁਸੀਂ ਕੰਪਲੇਂਟ ਵੀ ਕੀਤੀ ਪੁਲਿਸ ਨੂੰ, ਦੁਬਾਰਾ ਜੁਲਾਈ ਆ ਗਈ, ਇੱਕ ਤਰ੍ਹਾਂ ਦਾ ਇੱਕ ਸਾਲ ਲੰਘ ਗਿਆ, ਕੀ ਰੀਜ਼ਨ ਹੈ, ਕਿਉਂ ਨਹੀਂ ਇਨਸਾਫ ਮਿਲ ਪਾ ਰਿਹਾ?
ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਕਿ ਇੱਕ ਸਾਲ ਦਾ ਸਮਾਂ ਹੋ ਗਿਆ। ਪੰਕਜ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਰਚਾ ਕਿਉਂ ਨਹੀਂ ਹੋਇਆ ਤੇ ਕਿਸ ਕਾਰਨਾਂ ਕਾਰਨ ਇਸ ਪਰਚੇ ਨੂੰ ਰੋਕਿਆ ਗਿਆ।
ਹੂੰ
ਇੱਕ ਸਾਲ ਦਾ ਸਮਾਂ ਬੀਤਣ ਤੋਂ ਬਾਅਦ ਅੱਜ ਮੈਂ ਤੁਹਾਡੇ ਸਟੂਡੀਓ 'ਚ ਆਇਆ ਤੇ ਮੈਂ ਆਪਣੀ ਗੁਹਾਰ ਲਾ ਰਿਹਾ ਕਿ ਸਾਡੇ ਵਰਗੇ ਹਿੰਦੂ ਨੇਤਾਵਾਂ ਦਾ ਅਗਰ ਲੁਧਿਆਣੇ ਵਰਗੇ ਸ਼ਹਿਰ 'ਚ, ਸਮਾਰਟ ਸਿਟੀ 'ਚ ਇੰਨਾ ਬੁਰਾ ਹਾਲ ਹੈ ਕਿ ਸਾਨੂੰ ਗੁਹਾਰ ਲਾਣੀ ਪੈ ਰਹੀ ਹੈ ਸੋਸ਼ਲ ਮੀਡੀਆ ਮੀਡੀਆ ਦੇ ਰਾਹੀਂ ਕਿ ਸਾਡੇ ਤੇ ਹਮਲਾ ਹੋਇਆ ਸੀ, ਤੇ ਆਮ ਜਨਤਾ ਤੇ ਆਮ ਪਬਲਿਕ ਸਮਝ ਲਓ ਕਿੰਨੀ ਕਿਸ ਸ਼ਹਿਰ ਦੇ ਵਿੱਚ ਹਰਾਸ ਹੁੰਦੀ ਹੋਣੀ ਹੈ ਰੋਜ਼। ਮੇਰੇ ਤੇ ਹਮਲਾ ਹੁੰਦਾ ਹੈ, ਅਗਰ ਆਪਾਂ ਗੱਲ ਕਰੀਏ ਪਿਛਲੇ ਸਾਲ ਦੀ, ਤਕਰੀਬਨ ਤਿੰਨ ਜੂਨ ਦੋ ਹਜ਼ਾਰ ਚੌਵੀ ਨੂੰ ਮੇਰੇ ਘਰ ਦੀ ਰੇਕੀ ਕੀਤੀ ਜਾਂਦੀ ਹੈ ਕਿਸੇ ਇੱਕ ਨਿੱਜੀ ਗਰਮ ਖਿਆਲੀ ਖਾਲਿਸਤਾਨੀਆਂ ਵੱਲੋਂ, ਕਿਉਂਕਿ ਸਾਡਾ ਸ਼ੁਰੂ ਤੋਂ ਹੀ ਹਮੇਸ਼ਾ ਤੋਂ ਵਿਰੋਧ ਖਾਲਿਸਤਾਨ ਦਾ ਰਿਹਾ, ਭਾਵੇਂ ਉਹ ਆਈਐਸਆਈ ਹੋਵੇ, ਭਾਵੇਂ ਉਹ ਖਾਲਿਸਤਾਨ ਬੱਬਰ ਖਾਲਸਾ ਹੋਣ। ਮੇਰੇ ਘਰ ਦੀ ਰੇਕੀ ਹੁੰਦੀ ਹੈ, ਜਿਹਦੀ ਕੰਪਲੇਂਟ ਮੈਂ ਆਪਣੇ ਲੋਕਲ ਬਸੰਤ ਚੌਂਕੀ ਦੇ ਇੰਚਾਰਜ ਨੂੰ ਕੰਪਲੇਂਟ ਦੇ ਕੇ ਆਉਣਾ।
ਹੂੰ
ਆਹ ਉਹ ਕੰਪਲੇਂਟ ਹੈ ਜਿਹਦੇ ਬਿਹਾਫ ਤੇ ਮੈਨੂੰ ਲੁਧਿਆਣਾ ਪ੍ਰਸ਼ਾਸਨ ਵੱਲੋਂ ਇੱਕ ਨਿੱਜੀ ਵੱਡੇ ਅਫਸਰ ਵੱਲੋਂ ਸਿਕਿਉਰਿਟੀ ਮੁਹੱਈਆ ਕਰਾਈ ਜਾਂਦੀ ਹੈ।
ਜੀ
ਤੇ ਜਿਹੜਾ ਉਹ ਸੁਰੱਖਿਆ ਕਰਮੀ ਜਦੋਂ ਮੇਰੇ ਕੋਲ ਆਉਂਦਾ ਹੈ, ਮੈਂ ਛੇ ਤੋਂ ਚਾਰ ਦਿਨਾਂ ਬਾਅਦ ਜਦੋਂ ਦੇਖਦਾ ਉਹਦੀ WhatsApp ਤੇ ਪ੍ਰੋਫਾਈਲ ਖਾਲਿਸਤਾਨੀ ਉਗਰਵਾਦੀ ਭਿੰਡਰਾਂ ਵਾਲੇ ਦੀ, ਜਿਨ੍ਹਾਂ ਦੇ ਅਗੇਂਸਟ ਅਸੀਂ ਬੋਲਦੇ ਆਏ ਹਾਂ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆਏ ਹਾਂ, ਉਹਦੀ ਲਗਾਈ ਜਾਂਦੀ ਹੈ। ਜਦੋਂ ਮੈਂ ਇਹਦੀ ਕੰਪਲੇਂਟ ਕਰਨ ਕਿਸੇ ਨਿੱਜੀ ਵੱਡੇ ਅਫਸਰ ਕੋਲ ਜਾਂਦਾ, ਮੈਨੂੰ ਉਹ ਅਫਸਰ ਆਹ ਗੱਲ ਕਹਿ ਕੇ ਤੋਰਦਾ ਕਿ ਲਵੀਨ ਜੀ, ਸਾਡੇ ਕੋਲ ਤਾਂ ਸਾਰੀ ਪੁਲਿਸ ਤੇ ਪੰਜਾਬ ਫੋਰਸ ਖਾਲਿਸਤਾਨੀਆਂ ਨਾਲ ਭਰੀ ਹੋਈ ਹੈ। ਤੇ ਮੈਂ ਉਦੋਂ ਹੈਰਾਨ ਹੋ ਜਾਂਦਾ ਹਾਂ ਕਿ ਇੱਕ ਵੱਡੇ ਅਫਸਰ ਦਾ ਮੈਨੂੰ ਇੰਨਾ ਕਹਿ ਲਓ ਗਲਤ ਜਵਾਬ।
ਤੇ ਜਿਹਦੀ ਮੈਂ complaint chief secretary Punjab, D G P Punjab, D G P law and order ਤੇ ਸੀਪੀ ਸਾਹਿਬ ਲੁਧਿਆਣਾ ਨੂੰ ਦਿੱਤੀ, ਬਟ ਜਿਹੜਾ ਕਹਿ ਲਓ ਕਿ ਅਫਸਰ ਦੇ ਅਫਸਰ ਖਾਸ ਨੇ, ਉਸ ਚੀਜ਼ ਨੂੰ ਅਸੈਪਟੇਬਲ ਨਹੀਂ ਹੈਗੀ ਕਿ ਇਹ ਗੱਲ ਕਹੀ।
ਮੈਂ ਪੁਲਿਸ ਵੱਲੋਂ ਸੁਣੀ ਨਹੀਂ ਗਈ?
ਨਹੀਂ ਸੁਣੀ ਗਈ। ਤੇ ਇਹਨਾਂ ਨੇ ਮੇਰਾ ਗਨਮੈਨ ਉਸੇ ਵਕਤ ਬਦਲਾ ਬਦਲਣ ਦੀ ਜਗ੍ਹਾ ਵਾਪਸ ਲੈ ਲਿਆ, ਜਿਹੜਾ ਇਹਨਾਂ ਨੇ ਮੈਨੂੰ ਆਪ ਹੀ ਦਿੱਤਾ ਸੀ ਤੇ ਆਪ ਹੀ ਲੈ ਲਿੱਤਾ ਗਿਆ। ਨਾ ਮੈਂ ਮੰਗਣ ਗਿਆ, ਨਾ ਮੈਨੂੰ ਮੇਰਾ ਗਨਮੈਨ ਚਾਹੀਦਾ ਸੀ। ਤੁਰੰਤ ਉਸ ਤੋਂ ਵੀਹ ਬਾਈ ਦਿਨ ਬਾਅਦ ਸਤਾਰਾਂ ਜੁਲਾਈ ਦਿਨ ਦੋ ਹਜ਼ਾਰ ਚੌਵੀ ਨੂੰ ਜਦੋਂ ਮੈਂ ਆਪਣੇ ਗੁੜ ਮੰਡੀ ਹੈੱਡ ਆਫਿਸ ਤੋਂ ਘਰ ਜਾਣਾ, ਦੁੱਗਰੀ ਬਸੰਤ ਐਵਨਿਊ ਆਪਣੀ ਕੋਠੀ ਵੱਲ ਜਾਣਾ, ਬੱਸ ਸਟੈਂਡ ਵਾਈਟ ਹਾਊਸ ਦੇ ਬਾਹਰ ਇੱਕ ਨਿੱਜੀ ਗਰਮ ਖਿਆਲੀਆਂ ਵੱਲੋਂ ਮੈਨੂੰ ਹਿੱਟ ਕੀਤਾ ਗਿਆ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਤੇ ਹਮਲਾ ਕੀਤਾ ਤੇ ਮੇਰਾ ਬਾਈਕ ਸੌ ਮੀਟਰ ਤੱਕ ਰੁੜਦਾ ਗਿਆ, ਜਿਹਦੀ ਮੈਂ ਕੰਪਲੇਂਟ ਉਸ ਸਮੇਂ ਦੇ ਦੌਰਾਨ ਜਿਹੜੇ ਉੱਥੇ ਡੀਐਸਪੀ, ਐਸਐਚਓ ਇੰਚਾਰਜ ਨੂੰ ਕੀਤੀ ਤੇ ਜਿਨ੍ਹਾਂ ਨੇ ਰਾਤੀ ਆ ਕੇ ਸਾਰਾ ਮੇਰਾ ਉਹ ਮਾਹੌਲ ਦੇਖਿਆ। ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਵਿਦ ਪ੍ਰੂਫ ਕਿ ਆ ਰਾਤੀ ਮੇਰੇ ਤੇ ਆ ਹਮਲਾ ਹੁੰਦਾ ਹੈ। ਮੈਂ Loveen Tangri, Punjab news. ਜਦੋਂ ਪ੍ਰੋਪਰ ਮੈਂ ਉੱਥੇ ਸਾਰੀ ਫੋਰਸ ਬੁਲਾਈ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪੀਸੀਆਰ ਦੀ ਗੱਡੀਆਂ ਸਾਰੀਆਂ ਉੱਥੇ ਆਉਂਦੀਆਂ, ਕਿ ਪ੍ਰੋਪਰ ਪ੍ਰਸ਼ਾਸਨ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ, ਆ ਮੇਰੀ ਹਸਪੀਟਲ ਦੀ ਐਮਐਲਆਰ ਤੇ ਆ ਮੇਰਾ ਸਿਵਲ ਹਸਪੀਟਲ ਦਾ ਟ੍ਰੀਟਮੈਂਟ ਕੀਤਾ ਗਿਆ, ਮੇਰੇ ਤੇ ਹਮਲਾ ਹੋਇਆ। ਬਟ ਪ੍ਰਸ਼ਾਸਨ ਵੱਲੋਂ ਮੈਨੂੰ ਕੋਈ ਵੀ ਇਸ ਚੀਜ਼ ਦਾ ਵੇਰਵਾ ਨਹੀਂ ਦਿੱਤਾ ਗਿਆ ਕਿ ਕਦੋਂ ਤੱਕ ਅਸੀਂ ਇਹਨੂੰ ਫੜ ਲਾਂਗੇ। ਜਦੋਂ ਮੈਂ ਪੰਦਰਾਂ ਦਿਨਾਂ ਬਾਅਦ ਬੱਸ ਸਟੈਂਡ ਦੇ ਚੌਂਕੀ ਇੰਚਾਰਜ ਕੋਲ ਜਾਂਦਾ, ਉਸ ਟ- ਸਮੇਂ ਦੇ ਚੌਂਕੀ ਇੰਚਾਰਜ ਕੋਲ, ਉਹ ਮੈਨੂੰ ਕਹਿੰਦਾ ਕਿ ਤਾਂਗੜੀ, ਸਾਡੇ ਕੋਲ ਕੈਮਰਿਆਂ 'ਚ ਫੁਟੇਜ ਨਹੀਂ ਆਈ। ਤੇ ਮੈਂ ਇਹਨਾਂ ਨੂੰ ਕਿਹਾ, ਲੁਧਿਆਣਾ ਸਮਾਰਟ ਸਿਟੀ ਹੈ ਯਾਰ, ਬੱਸ ਸਟੈਂਡ ਦੇ ਬਾਹਰ ਐਡੇ ਹਾਈ ਫੁਟੇਜ ਕੈਮਰੇ ਲੱਗੇ, ਤੁਸੀਂ ਲੱਭੋ ਬੰਦੇ। ਇਹਨਾਂ ਨੇ ਬੰਦੇ ਟਰੇਸ ਕਰਨ ਦੀ ਬਜਾਏ ਮੈਨੂੰ ਦੋ ਦਿਨ ਦਾ ਟਾਈਮ ਹੋਰ ਲੈ ਲਿਆ। ਤੀਸਰੇ ਦਿਨ ਮੈਂ ਜਾਂਦਾ ਤੇ ਮੈਨੂੰ ਕਹਿੰਦੇ ਆ ਕਿ ਤੁਹਾਡਾ ਐਕਸੀਡੈਂਟ ਹੀ ਨਹੀਂ ਹੋਇਆ। ਐਕਸੀਡੈਂਟ ਮਤਲਬ ਹਮਲੇ ਨੂੰ ਉਹਨਾਂ ਨੇ ਐਕਸੀਡੈਂਟ ਕਹਿ ਤਾ। ਜਿਹੜਾ ਮੇਰੇ ਤੇ ਹਮਲਾ ਹੋਇਆ ਹੈ, ਉਹਨੂੰ ਐਕਸੀਡੈਂਟ ਕਹਿ ਰਹੇ ਹੈ। ਮੈਂ ਸੀਪੀ ਸਾਹਿਬ ਨੂੰ
ਉਹਨਾਂ ਦਾ ਕਹਿਣਾ ਵੀ ਕਿਸੇ ਕਿਸੇ ਵੀ ਹਮਲਾਵਰ ਵੱਲੋਂ ਹਮਲਾ ਨਹੀਂ ਕੀਤਾ ਗਿਆ, ਤੁਸੀਂ ਆਪ ਗਿਰ ਗਏ ਜਾਂ ਆਪ ਐਕਸੀਡੈਂਟ ਤੁਹਾਡਾ ਹੋ ਗਿਆ।
ਬਿਲਕੁਲ, ਤੇ ਮੈਂ ਦਿਖਾਣਾ ਚਾਹੂੰਗਾ ਕਿਸ ਤਰੀਕੇ ਨਾਲ ਮੈਨੂੰ ਥ੍ਰੈਟਾਂ ਆਉਂਦੀਆਂ ਸੀ, ਫੋਰਨ ਤੋਂ ਕਾਲਸ ਆਉਂਦੀਆਂ ਰਹੀਆਂ।
ਆਲ ਡਿਟੇਲ ਹੈ।
ਜਿਹਦੀਆਂ ਮੈਂ ਕੰਪਲੇਂਟਸ ਕਰਦਾ ਰਿਹਾ ਸਮੇਂ ਅਨੁਸਾਰ ਆਪਣੇ ਚੌਂਕੀ ਇੰਚਾਰਜ ਨੂੰ। ਆਹ ਦੇਖੋ ਜੀ, ਆਹ ਫੋਰਨ ਤੋਂ ਥ੍ਰੈਟਸ ਆ ਰਹੀਆਂ ਸੀ ਕਿ ਲਵੀਨ ਜੀ, ਤੁਸੀਂ ਕਿੰਨੇ ਵਜੇ, ਇਹਨਾਂ ਨੂੰ ਸਾਰਾ ਮੇਰੇ ਬਾਰੇ ਪਤਾ ਸੀ, ਇਹਨਾਂ ਉਗਰਵਾਦੀਆਂ ਨੂੰ, ਕਿ ਤੁਸੀਂ ਕਿੰਨੇ ਵਜੇ ਆਪਣੇ ਦਫ਼ਤਰ ਤੋਂ ਘਰ ਜਾਂਦੇ ਹੋ। ਮੈਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਤੈਨੂੰ ਜਾਨੋਂ ਮਾਰਾਂਗੇ ਅਸੀਂ।
ਤੇ ਉਹਦੀਆਂ ਰਿਕਾਰਡਿੰਗਸ ਵਗੈਰਾ ਦਿੱਤੀਆਂ ਗਈਆਂ?
ਪ੍ਰੋਪਰ ਪ੍ਰੋਪਰ ਆਪਣੇ ਕੋਲ ਸਭ ਕੁਝ ਹੈ ਜੀ। ਉਦੋਂ ਮੈਂ ਦੱਸ ਰਿਹਾ ਤੁਹਾਨੂੰ ਸਭ ਕੁਝ ਹੈ। ਤੇ ਪ੍ਰਸ਼ਾਸਨ ਅਗਰ ਇਸ ਨੂੰ ਗਨਮੈਨ ਦਿੰਦਾ ਹੈ, ਕੋਈ ਸੁਰੱਖਿਆ ਦਿੰਦਾ ਹੈ, ਤਾਂ ਸੁਰੱਖਿਆ ਦੇਣ ਦਾ ਮਕਸਦ ਉਹਨਾਂ ਦਾ ਆਪਣਾ ਇੱਕ ਉਹਨਾਂ ਦਾ ਸੇਫ ਸਾਈਡ ਹੈ ਕਿ ਅਸੀਂ ਆਪਣੇ ਲੋਕਲ ਹਿੰਦੂ ਲੀਡਰ ਨੂੰ ਬਚਾਉਣਾ। ਪਰ ਮੈਨੂੰ ਬਚਾਉਣ ਦੀ ਜਗ੍ਹਾ ਮੈਨੂੰ ਇੱਕ ਗਰਮ ਖਿਆਲੀ ਖਾਲਿਸਤਾਨੀ ਗਨਮੈਨ ਦੇਤਾ, ਜਿਹਦੀ ਮੈਂ ਕੰਪਲੇਂਟ ਕਰਨ ਅਫਸਰ ਕੋਲ ਗਿਆ। ਮੇਰੇ ਕੋਲ ਵਿਦ ਪ੍ਰੂਫ ਹੈ, ਮੇਰੇ ਕੋਲ ਅਫਸਰ ਦੀ ਰਿਕਾਰਡਿੰਗਾਂ ਨੇ। ਜੇ ਮੇਰੇ ਕੋਲ ਕਦੀ ਪ੍ਰਸ਼ਾਸਨ ਮੰਗੂਗਾ, ਅਸੀਂ ਜ਼ਰੂਰ ਦੇਵਾਂਗੇ। ਬਟ ਮੈਂ ਕਿਸੇ ਵੀ ਅਫਸਰ ਦਾ ਨਾਮ ਨਹੀਂ ਲੈਂਦਾ ਕਿਹਨੇ ਮੇਰੇ ਨਾਲ ਗੱਲਾਂ ਕੀਤੀਆਂ। ਮੈਂ ਕਿਉਂਕਿ ਬੜਾ ਮੈਂ ਥ੍ਰੈਟਡ ਨਹੀਂ ਹੋਣਾ ਕਿ ਲੁਧਿਆਣੇ 'ਚ ਮੈਨੂੰ ਹਰਾਸ ਕੀਤਾ ਜਾਵੇ ਉਹਨਾਂ ਅਫਸਰਾਂ ਵੱਲੋਂ।
ਅੱਜ ਸਾਲ
ਨਹੀਂ, ਟੀਸ ਟੀਸ ਕਿਸ ਚੀਜ਼ ਦੀ ਹੈ ਵੀ ਗਨਮੈਨ ਵਾਪਸ ਤੁਹਾਡਾ ਲੈ ਲਿਆ ਕਿ ਤੁਹਾਨੂੰ ਇਨਸਾਫ ਨਹੀਂ ਮਿਲੇ ਰਹੀ ਪੁਲਿਸ? ਟੀਸ ਕਿਸ ਚੀਜ਼ ਦੀ ਮੰਨ?
ਤੀਸ ਦੇਖੋ, ਗਨਮੈਨ ਦਾ ਸਾਡਾ ਕੋਈ ਲੈਣਾ ਦੇਣਾ ਨਹੀਂ, ਪ੍ਰਸ਼ਾਸਨ ਦਿੰਦਾ ਲੈਂਦਾ, ਉਹਨਾਂ ਦੇ ਰੋਜ਼ ਦੇ ਕੰਮ ਹੈ।
ਹੂੰ
ਉਹਨਾਂ ਕੋਲ ਰੋਜ਼ ਕਿੰਨੇ ਹੀ ਇੱਦਾਂ ਦੇ ਵੀਆਈਪੀ ਲੀਡਰਸ ਆਉਂਦੇ ਨੇ, ਸਿਕਿਉਰਟੀਆਂ ਜਾਂਦੀਆਂ ਆਉਂਦੀਆਂ, ਆਮ ਗੱਲ ਹੈ।
ਹੂੰ
ਕੱਲਾ ਸਾਡੇ ਨਾਲ ਨਹੀਂ ਬਲਕਿ ਕੋਈ ਵੀ ਪੋਲੀਟੀਕਲ ਪਾਰਟੀਆਂ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਉਹ ਯੁਵਾ ਵਿੰਗ ਹੈ, ਨਿਹੰਗ ਜਥੇਬੰਦੀਆਂ, ਸਭ ਕੋਲ ਸੁਰੱਖਿਆ ਹੈ। ਸੁਰੱਖਿਆ ਲੈਣੀ ਨਾ ਲੈਣੀ ਇੱਥੇ ਮਕਸਦ ਨਹੀਂ ਹੈ ਪੰਕਜ ਸਰ, ਇੱਥੇ ਮਕਸਦ ਸਿਰਫ ਆਹ ਵਾ ਕਿ ਜਿਹੜਾ ਮੇਰੇ ਤੇ ਹੋਇਆ ਹਮਲਾ, ਹਮਲਾਵਰਾਂ ਨੂੰ ਫੜਨ ਦੀ ਬਜਾਏ ਮੈਨੂੰ ਆਹ ਗੱਲ ਕਹਿਣੀ ਕਿ ਤੁਹਾਡੇ ਤੇ ਹਮਲਾ ਹੋਇਆ ਨਹੀਂ, ਤੁਹਾਡੇ ਤਾਂ ਇੱਕ ਐਕਸੀਡੈਂਟ ਸੀ, ਐਕਸੀਡੈਂਟ ਸੀ।
ਹੂੰ
ਮਤਲਬ ਹਮਲੇ ਨੂੰ ਆਪਾਂ ਐਕਸੀਡੈਂਟ ਦਾ ਰੂਟ ਦੇਤਾ, ਐਕਸੀਡੈਂਟ ਦਾ ਰੂਟ ਆਪਣੇ ਅਫਸਰਾਂ ਨੂੰ ਬਚਾਉਣ ਲਈ।
ਜੀ।
ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਤੁਹਾਨੂੰ ਪੂਰੀ ਕਹਾਣੀ ਕਿਉਂ ਦੱਸੀ ਹੈ ਕਿ ਡੀਐਸਪੀ ਸਾਹਿਬ ਤੋਂ ਮੈਂ ਆਪਣਾ ਬੰਦਾ ਮੋੜਨ ਗਿਆ ਕਿ ਸਰ ਮੇਰਾ ਬੰਦਾ ਬਦਲੋ, ਉਹ ਮੈਨੂੰ ਕਹਿੰਦੇ ਸਾਡੇ ਕੋਲ ਹਿੰਦੂਵਾਦੀ ਹੈ ਹੀ ਨਹੀਂ, ਜਿੱਦਣ ਕੋਈ ਮੇਰੇ ਕੋਲ ਹਿੰਦੂਵਾਦੀ ਗਨਮੈਨ ਆਊਗਾ ਤੁਹਾਨੂੰ ਮੈਂ ਦੇ ਦੂੰਗਾ। ਮੈਂ ਦੱਸਣਾ ਚਾਹੂੰਗਾ ਕਿ ਮੇਰੇ ਦਾਦਾ ਜੀ ਕੋਲ ਸੀਆਰਪੀਐਫ ਤੱਕ ਦੀ ਸੁਰੱਖਿਆ ਰਹੀਆਂ ਨੇ ਜਦੋਂ ਪੰਜਾਬ ਦੇ ਸ਼ਿਵ ਸੈਨਾ ਸ਼ੁਰੂ ਕੀਤੀ ਸੀ। ਪੰਕਜ ਸਰ, ਅਸੀਂ ਕੋਈ ਗਨਮੈਨ ਦੇ ਭੁੱਖੇ ਨਹੀਂ। ਗਨਮੈਨ ਦੇਣਾ ਜਾਂ ਨਾ ਦੇਣਾ ਸਰਕਾਰ ਦੇ ਉੱਤੇ ਨਿਯਮਿਤ ਕਰਦਾ। ਜਿਹੜਾ ਬੰਦਾ ਐਕਟਿਵ ਹੁੰਦਾ ਸਰਕਾਰ ਉਹਨੂੰ ਗਨਮੈਨ ਦਿੰਦੀ ਹੈ, ਅਸੀਂ ਮੰਗਣ ਨਹੀਂ ਜਾਂਦੇ। ਪਹਿਲਾਂ ਵੀ ਸਰਕਾਰ ਨੇ ਆਪ ਦਿੱਤਾ, ਲੈ ਵੀ ਲਿਆ। ਮੈਂ ਉਹ ਗੱਲ ਕਰ ਰਿਹਾ ਕਿ ਡੀਐਸਪੀ ਸਾਹਿਬ ਨੇ ਲਿਆ ਤਾਂ ਉਹਦਾ ਵੇਰਵਾ ਦਿੰਦੇ ਨਾ ਕਿ ਮੈਨੂੰ ਥ੍ਰੈਟ ਕੱਲੀ ਅੱਠ ਦਿਨਾਂ ਦੀ ਸੀ, ਦਸ ਦਿਨਾਂ ਦੀ ਸੀ। ਗਨਮੈਨ ਲੈਣ ਕੇ ਪਹਿਲਾਂ ਇੱਕ ਤਾਂ ਮੈਨੂੰ ਦੇਤਾ, ਮੈਨੂੰ ਹਾਈਲਾਈਟ ਕਰਤਾ ਪੂਰੇ ਸ਼ਹਿਰ 'ਚ ਕਿ ਲਵੀਨ ਤਾਂਗੜੀ ਕੋਈ ਹਿੰਦੂ ਨੇਤਾ ਹੈ। ਜਦੋਂ ਮੈਂ ਹਾਈਲਾਈਟ ਹੋ ਗਿਆ, ਮੇਰੇ ਤੇ ਹਮਲਾ ਹੋਇਆ, ਮੈਨੂੰ ਬਕਾਇਦਾ ਕਾਲਸ ਆਉਂਦੀਆਂ ਰਹੀਆਂ ਕਿ ਤੂੰ ਕਿੰਨੇ ਵਜੇ ਘਰ ਜਾਣਾ ਹੈ, ਤੈਨੂੰ ਜਾਨੋਂ ਮਾਰਨਾ ਹੀ ਮਾਰਨਾ ਹੈ, ਕਿ ਤੂੰ ਸਾਡੇ ਸੰਤਾਂ ਬਾਰੇ ਗਲਤ ਬੋਲਦਾ। ਸਾਡੀ ਸ਼ੁਰੂ ਤੋਂ ਉਗਰਵਾਦ ਤੇ ਆਤੰਕਵਾਦ ਦੇ ਖਿਲਾਫ ਲੜਾਈ ਰਹੀ ਹੈ, ਤਾਂ ਅਸੀਂ ਹਮੇਸ਼ਾ ਬਿਗੁਲ ਵਜਾਉਂਦੇ ਆਏ ਹਾਂ। ਤੇ ਮੈਨੂੰ ਪੂਰੇ ਮਹੀਨੇ ਬਾਅਦ ਮੇਰੇ ਤੇ ਹਮਲਾ ਹੁੰਦਾ, ਤੇ ਹਮਲਾ ਹੋਣ ਤੋਂ ਬਾਅਦ ਸਾਡਾ ਪ੍ਰਸ਼ਾਸਨ ਕਹਿੰਦਾ ਇੱਕ ਨਚਾਰਾ ਵਾਂਗ ਕਿ ਅਸੀਂ ਤਾਂ ਜੀ ਟਰੇਸ ਹੋਏ ਨਹੀਂ, ਤੁਹਾਡੇ ਤੇ ਹਮਲਾ ਹੀ ਨਹੀਂ ਹੋਇਆ। ਕਿਹੜੀ ਗੱਲ ਹੈ ਯਾਰ, ਤੁਸੀਂ ਸਾਡੇ ਵਰਗੇ ਨੇਤਾਵਾਂ ਦਾ ਇੰਨਾ ਬੁਰਾ ਹਾਲ ਹੈ।
ਹੁਣ ਵੀ ਆਉਂਦੀਆਂ ਥ੍ਰੈਟ ਕਾਲ?
ਮੈਨੂੰ ਹਾਲੇ ਵੀ ਆ ਰਹੀਆਂ ਕਾਲਸ, ਰੂਟੀਨ ਕਾਲਸ ਆਉਂਦੀਆਂ ਨੇ ਥ੍ਰੈਟਸ। ਬਟ ਗੱਲ ਉਹਦਾ ਮਕਸਦ ਪੰਕਜ ਸਰ ਹੈ ਨਹੀਂ। ਮੈਂ ਤਾਂ ਗੁਹਾਰ ਲਾਨਾ ਪ੍ਰਸ਼ਾਸਨ ਨੂੰ ਕਿ ਸਾਡੇ ਵਰਗੇ ਨੇਤਾਵਾਂ ਦਾ ਜਿਨ੍ਹਾਂ ਨਾਲ ਰੂਲਿੰਗ ਪਾਰਟੀ ਨਾਲ ਨਾ ਪਿਆਰ ਹੋਵੇ, ਪਿੱਛੇ ਸਾਡੇ ਘਰ ਕਰਤਾਰ ਸਿੰਘ ਸੰਧਵਾਂ ਪੰਜਾਬ ਸਪੀਕਰ ਆਏ, ਵੱਡੇ ਵੱਡੇ ਲੀਡਰ ਆਏ, ਸਾਡੇ ਵਰਗੇ ਲੋਕਾਂ ਦਾ ਥਾਣੇ ਕਚਹਿਰੀਆਂ ਤੋਂ ਜੇ ਵਿਸ਼ਵਾਸ ਉੱਡ ਗਿਆ ਤਾਂ ਆਮ ਜਨਤਾ ਕਿੱਥੇ ਜਾਊਗੀ? ਤੇ ਮੇਰੀ ਗੱਲ ਨੂੰ ਸਮਝੋ, ਮੈਂ ਬੜੇ ਵੱਡੇ ਲੈਵਲ ਦੀ ਗੱਲ ਕਰ ਰਿਹਾ ਕਿ ਅਗਰ ਮੈਂ ਇੱਕ ਲੀਡਰ ਹੋ ਕੇ ਲੁਧਿਆਣੇ ਸ਼ਹਿਰ 'ਚ ਆਪਣੇ ਨੂੰ ਹਿੰਦੂ ਨੇਤਾ ਕਹਿੰਦਾ, ਜੇ ਮੈਨੂੰ ਇੰਨਾ ਵੱਡਾ ਇਹਨਾਂ ਕੋਲੋਂ ਇੰਨਾ ਕੁਝ ਹਰਾਸ ਹੋਣਾ ਪਿਆ ਤਾਂ ਆਮ ਜਨਤਾ ਕਿੱਥੇ ਜਾਊਗੀ? ਮੈਂ ਤੁਹਾਡੇ ਰਾਹੀਂ ਇੱਕੋ ਹੀ ਇੰਟੀਮੇਸ਼ਨ ਦੇਣਾ ਚਾਹੂੰਗਾ ਪ੍ਰਸ਼ਾਸਨ ਨੂੰ, ਸਤਾਰਾਂ ਜੁਲਾਈ ਨੂੰ ਮੇਰਾ ਐਕਸੀਡੈਂਟ ਹੋਇਆ ਜੀ ਦੋ ਹਜ਼ਾਰ ਚੌਵੀ ਨੂੰ, ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਆ ਗਈ। ਜੇ ਸਤਾਰਾਂ ਜੁਲਾਈ ਤੱਕ ਐਫ ਆਈ ਆਰ ਦਰਜ ਨਹੀਂ ਹੁੰਦੀ ਮੇਰੇ ਤੇ ਹਮਲਾਵਰਾਂ ਦੇ ਉੱਤੇ ਐਫ ਆਈ ਆਰ, ਆ ਉਹਨੂੰ ਬਾਰ-ਬਾਰ ਐਕਸੀਡੈਂਟ ਦਾ ਮੁੱਦਾ ਬਣਾ ਰਹੇ। ਤੁਸੀਂ ਐਫ ਆਈ ਆਰ ਤਾਂ ਕੱਟੋ, ਜੇ ਐਕਸੀਡੈਂਟ ਦਾ ਬਖੂਆ ਵੀ ਬਣਦਾ ਸੀ ਉਹਦੀ ਵੀ ਨਹੀਂ ਕੱਟੀ ਇਹਨਾਂ ਨੇ ਤਾਂ ਐਫ ਆਈ ਆਰ। ਮੇਰੇ ਕੋਲ ਪ੍ਰੋਪਰ ਇਹਦਾ ਗ੍ਰੀਵੈਂਸ ਨੰਬਰ ਪਿਆ, ਪ੍ਰੋਪਰ ਸਾਡੇ ਕੋਲ ਸਾਰੀਆਂ ਕੰਪਲੇਂਟਸ ਪਈਆਂ ਨੇ। ਆਹ ਦੇਖੋ, ਆਹ ਇਹਦਾ ਗ੍ਰੀਵੈਂਸ ਨੰਬਰ ਹੈ ਕੰਪਲੇਂਟ ਦਾ। ਨਹੀਂ ਤਾਂ ਅਸੀਂ ਹਾਈ ਕੋਰਟ ਵੱਲ ਜਾਵਾਂਗੇ, ਫਿਰ ਅਸੀਂ ਉੱਥੇ ਦੇਖਾਂਗੇ ਇਹਨਾਂ ਨਾਲ ਕੀ ਕਰਨਾ ਪ੍ਰਸ਼ਾਸਨ ਨਾਲ। ਬਟ ਸਾਨੂੰ ਥ੍ਰੈਟ ਕਰਨਾ, ਮੈਨੂੰ ਹਰਾਸ ਕਰਨਾ, ਸ਼ਾਇਦ ਤੁਹਾਨੂੰ ਪਤਾ ਹੋਊਗਾ ਮੇਰੇ ਤੇ ਪਹਿਲਾਂ ਵੀ ਪਰਚੇ ਪਏ ਨੇ।
ਉਹ ਕਿਸ ਚੀਜ਼ ਦੇ ਪੇਪਰ 'ਚ?
ਬਿਲਕੁਲ ਲੜਾਈ ਝਗੜਿਆਂ 'ਚ ਇਨਵੋਲਵਮੈਂਟ ਦੇ ਦੇਣੀ।
ਹੂੰ ਤੇ ਕੀ ਬਣਿਆ ਉਹਦਾ?
ਉਸ 'ਚੋਂ ਸਾਨੂੰ, ਜੇ ਮੈਂ ਬੇਕਸੂਰ ਸੀਗਾ, ਮੈਨੂੰ ਹਾਈ ਕੋਰਟ ਨੇ ਕਲੀਨ ਚਿੱਟ ਦਿੱਤੀ ਹੈ, ਅੱਜ ਮੈਂ ਬਰੀ ਹਾਂ ਉਸ 'ਚੋਂ।
ਹੂੰ ਹੂੰ
ਜੇ ਅਸੀਂ, ਸਾਡਾ ਸਿਰਫ ਕਸੂਰ ਆਹੀ ਹੈ ਕਿ ਅਸੀਂ ਹਿੰਦੂਵਾਦ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਸਨਾਤਨ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਉਗਰਵਾਦ ਦਾ ਵਿਰੋਧ ਕਰਦੇ ਹਾਂ, ਸਾਡਾ ਕਸੂਰ ਆ ਹੈ।
ਹੂੰ
ਜੇ ਅਸੀਂ ਨਾ ਕਰੀਏ, ਜੇ ਪ੍ਰਸ਼ਾਸਨ ਚਾਹੁੰਦਾ ਕਿ ਕੱਟੜ ਹਿੰਦੂ ਲੀਡਰ ਘਰਾਂ 'ਚ ਬਹਿ ਜਾਣ, ਸਾਡੀ ਕੌਮ ਦਾ ਰਾਖਾ ਕੌਣ ਹੈ? ਅਸੀਂ ਘਰੇ ਚੂੜੀਆਂ ਪਾ ਕੇ ਬਹਿ ਜਾਈਏ? ਅਸੀਂ ਪੰਕਜ ਜੀ ਗਨਮੈਨਾਂ ਦੇ ਭੁੱਖੇ ਨਹੀਂ ਹੈਗੇ। ਮੇਰਾ ਅੱਜ ਇੱਥੇ ਤੁਹਾਡੇ ਕੋਲ ਆਉਣ ਦਾ ਇੱਕੋ ਇੱਕ ਮਕਸਦ ਹੈ ਕਿ ਮੈਂ ਪ੍ਰਸ਼ਾਸਨ ਦੀ ਸੱਚਾਈ ਦਿਖਾਵਾਂ ਆਮ ਜਨਤਾ ਨੂੰ ਕਿ ਕਿਸ ਤਰੀਕੇ ਨਾਲ ਸਾਡੇ ਵਰਗੇ ਨੌਜਵਾਨ ਲੀਡਰਾਂ ਨੂੰ ਫੇਸ ਕਰਨਾ ਪੈ ਰਿਹਾ ਇਹਨਾਂ ਲੋਕਾਂ ਨੂੰ। ਇੱਕ ਅਸੀਂ ਆਪਣੇ ਹੱਕ ਨਹੀਂ ਮੰਗ ਪਾ ਰਹੇ।
ਮਤਲਬ ਮਨ ਦੇ ਵਿੱਚ ਇਹੀ ਗੱਲ ਹੈ ਵੀ ਸਾਲ ਹੋ ਗਿਆ ਪ੍ਰਸ਼ਾਸਨ ਨੂੰ ਗੁਹਾਰ ਲਗਾਈ, ਵੱਡੇ ਅਫਸਰਾਂ ਨੂੰ ਤੁਸੀਂ ਜਾ ਕੇ ਮਿਲੇ, ਆਪਣੀ ਆਪ ਬੀਤੀ ਸੁਣਾਈ, ਪਰ ਕੋਈ ਅਸਰ ਨਹੀਂ ਹੋਇਆ, ਕੋਈ ਇਨਸਾਫ ਨਹੀਂ ਮਿਲਿਆ। ਅੱਜ ਵੀ ਉੱਥੇ ਦਾ ਉੱਥੇ ਹੀ ਕੰਪਲੇਂਟ ਤੁਹਾਡੀ ਉੱਥੇ ਦੀ ਉੱਥੇ ਹੀ ਖੜੀ ਹੈ।
ਮੈਂ ਸਰ ਬਿਲਕੁਲ ਉਹੀ ਗੱਲ ਕਰ ਰਿਹਾ, ਕੰਪਲੇਂਟ ਇੱਕ ਸਾਲ ਹੋਣ ਤੇ ਆ ਗਿਆ।
ਹੂੰ
ਮੈਂ ਵੱਡੇ ਤੋਂ ਲੈ ਕੇ ਛੋਟੇ ਅਫਸਰਾਂ ਤੱਕ ਜਾਇਆ ਆ।
ਹੂੰ
ਇਹਨਾਂ ਆਪਾਂ ਸਭ ਜਾਣਦੇ ਹਾਂ ਕਿ ਇੱਕ ਸਾਲ ਪੁਰਾਣੀ ਐਫ ਆਈ ਆਰ ਕੱਟਣ ਵੇਲੇ ਇਹਨਾਂ ਦੇ ਹੱਥ ਕੰਬਣੇ ਅਫਸਰਾਂ ਦੇ।
ਹੂੰ
ਕਦੇ ਵੀ ਅਫਸਰ ਆਪਣੀ ਪ੍ਰਸ਼ਾਸਨ ਦੇ ਕਿਸੇ ਅਫਸਰ ਦੇ ਅਗੇਂਸਟ ਨਹੀਂ ਜਾਊਗਾ। ਅਗਰ ਕੋਈ ਇਮਾਨਦਾਰ ਅਫਸਰ ਹੋਊਗਾ, ਉਹ ਜਾ ਵੀ ਸਕਦਾ, ਬਟ ਕਰਪਸ਼ਨ ਹੀ ਇੰਨੀ ਜ਼ਿਆਦਾ ਭਰੀ ਹੈ ਪ੍ਰਸ਼ਾਸਨ ਦੇ ਵਿੱਚ ਕਿ ਉਹ ਜਾ ਹੀ ਨਹੀਂ ਸਕਦੇ। ਸਾਰੇ ਇੱਕ ਦੂਸਰੇ ਤੋਂ ਅੱਖ ਦੇ ਕਾਣੇ ਹੈ।
ਹੂੰ
ਮੇਰੀ ਗੱਲ ਸਮਝੋ ਨਾ, ਬੌਸ ਦੇ ਅਗੇਂਸਟ ਜਾਣਾ ਬੜੀ ਵੱਡੀ ਗੱਲ ਹੈ। ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਬਟ ਸਮੇਂ ਆਉਣ ਤੇ ਮੈਂ ਨਾਮ ਲੈ ਵੀ ਦਊਂਗਾ। ਮੈਨੂੰ ਕੋਈ ਡਰ ਥੋੜੀ ਹੈ। ਮੈਂ ਕੋਈ ਡਰੱਗ ਪੈਡਲਰ ਨਹੀਂ ਹੈ, ਮੈਂ ਕੋਈ ਨਸ਼ਾ ਤਸਕਰ ਨਹੀਂ ਹੈ, ਕੋਈ ਮੈਂ ਗੁੰਡਾ ਨਹੀਂ, ਗੈਂਗਸਟਰ ਨਹੀਂ। ਅਸੀਂ ਇੱਕ ਹਿੰਦੂਵਾਦ ਦੀ ਗੱਲ ਕਰਦੇ ਹਾਂ ਤੇ ਗੱਲ ਕਰਦੇ ਰਵਾਂਗੇ। ਸਾਡੇ ਦਾਦਾ ਜੀ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਜੀ ਨੇ ਪਤਾ ਨਹੀਂ ਕਿੰਨੀਆਂ ਹੀ ਜੇਲ੍ਹਾਂ ਦੇਖੀਆਂ। ਸਾਡੀ ਕੁਰਬਾਨੀਆਂ ਸਾਡੇ ਪਰਿਵਾਰ ਦੀਆਂ, ਅਸੀਂ ਸ਼ਾਇਦ ਆਪਣੇ ਮੂੰਹ ਤੋਂ ਨਹੀਂ ਕਵਾਂਗੇ, ਲੁਧਿਆਣਾ ਸ਼ਹਿਰ ਜਾਣਦਾ ਹੈ ਕਿ ਜਗਦੀਸ਼ ਤਾਂਗੜੀ ਦਾ ਪਰਿਵਾਰ ਗੁੜ ਮੰਡੀ ਤੋਂ ਕਿਸ ਕਾਬਿਲ ਸੀ ਤੇ ਸਾਡਾ ਸਨਾਤਨ ਦੇ ਪ੍ਰਤੀ, ਪੰਜਾਬੀਅਤ ਦੇ ਪ੍ਰਤੀ ਸਾਡਾ ਕੀ ਪੰਜਾਬ 'ਚ ਰੋਲ ਮਾਡਲ ਰਿਹਾ। ਬਟ ਮੈਂ ਦੱਸਣਾ ਚਾਹੂੰਗਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇਣਾ ਚਾਹੂੰਗਾ, ਅਗਰ ਸਤਾਰਾਂ ਜੁਲਾਈ ਨੂੰ ਪਰਚਾ ਦਰਜ ਨਹੀਂ ਕੀਤਾ ਗਿਆ ਸਾਲ ਪੂਰਾ ਹੋਣ ਤੇ, ਤਾਂ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ ਅਸੀਂ ਬੱਸ ਸਟੈਂਡ ਦੇ ਬਾਹਰ ਮਰਨ ਵਰਤ ਤੇ ਧਰਨੇ ਤੇ ਬੈਠਾਂਗੇ, ਜਿਹਦਾ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ। ਮੈਂ ਤੁਹਾਨੂੰ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਸਾਡੀ ਬੇਨਤੀ ਹੈ ਕਿ ਮੈਂ ਬੜਾ ਇੱਕ ਸਾਲ ਦੇ ਵਿੱਚ ਜਗ੍ਹਾ ਜਗ੍ਹਾ ਠੋਕਰਾਂ ਧੱਕੇ ਖਾ ਕੇ ਦੇਖ ਲਿਆ, ਕੋਈ ਸੁਣਵਾਈ ਨਹੀਂ ਮੇਰੀ ਹੋਈ। ਮੈਂ ਤੁਹਾਡੇ ਚੈਨਲ ਤੋਂ ਹੀ ਕਹਿਣਾ ਚਾਹੂੰਗਾ ਕਿ ਅਗਰ ਪਰਚਾ ਨਹੀਂ ਹੁੰਦਾ, ਅਸੀਂ ਮਰਨ ਵਰਤ ਤੇ ਬੈਠਾਂਗੇ ਤੇ ਧਰਨਾ ਲਾਵਾਂਗੇ ਬੱਸ ਸਟੈਂਡ ਦੇ ਬਾਹਰ, ਜਿੱਥੇ ਮੇਰਾ ਐਕਸੀਡੈਂਟ ਹੋਇਆ ਸੀ। ਜਿਹੜਾ ਜਿਹਨੂੰ ਐਕਸੀਡੈਂਟ ਕਹਿ ਰਹੇ ਆ, ਮੈਂ ਬਾਰ-ਬਾਰ ਕਹੂੰਗਾ, ਹਮਲਾਵਰਾਂ ਨੇ ਹਮਲਾ ਕੀਤਾ ਸੀ, ਇਹਨੂੰ ਐਕਸੀਡੈਂਟ ਦਾ ਰੂਪ ਇਹਨਾਂ ਨੇ ਕਿਹਾ ਕਿ ਮੇਰੀ ਗੱਲ 'ਚ ਗੱਲ ਪਾਤੀ ਕਿ ਲਵੀਨੀ ਤੁਹਾਡਾ ਐਕਸੀਡੈਂਟ ਹੋਇਆ ਕਿ ਨਾਰਮਲ। ਯਾਰ ਜੇ ਨਾਰਮਲ ਵੀ ਹੋਇਆ, ਉਹ ਬੰਦੇ ਟਰੇਸ ਤਾਂ ਕਰੋ। ਤੁਸੀਂ ਇਸ ਗੱਲ ਦਾ ਤੁਸੀਂ ਇਸ ਗੱਲ ਦਾ ਨਤੀਜਾ ਕਿੱਦਾਂ ਦੇ ਦੋਗੇ? ਪੰਕਜ ਜੀ ਮੇਰੀ ਗੱਲ ਸਮਝੋ, ਆਪਾਂ ਐਕਸੀਡੈਂਟ ਕਦੋਂ ਕਵਾਂਗੇ? ਜਦੋਂ ਆਪਾਂ ਕੋਈ ਬੰਦੇ ਟਰੇਸ ਕੀਤੇ ਹੋਊਗੇ। ਤੁਸੀਂ ਆਪ ਪੱਤਰਕਾਰੀ ਕਰਦੇ ਹੋ, ਅਸੀਂ ਜਦੋਂ ਤੱਕ ਬੰਦੇ ਟਰੇਸ ਕੀਤੇ ਨਹੀਂ।
ਬਿਲਕੁਲ।
ਮੈਂ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਥ੍ਰੈਟਸ ਆਉਂਦੀਆਂ ਸੀ ਜਾਂ ਕਾਲ ਆਉਂਦੀਆਂ ਰਹੀਆਂ ਕਿ ਤੈਨੂੰ ਜਾਨੋਂ ਮਾਰ ਦਾਂਗੇ, ਤੂੰ ਇੰਨੇ ਵਜੇ ਘਰੋਂ ਆਉਣਾ, ਇੰਨੇ ਵਜੇ ਦੁਕਾਨ ਤੋਂ ਜਾਣਾ, ਗੁੜ ਮੰਡੀੋਂ ਆਉਣਾ। ਐਡੀਆਂ ਮੈਨੂੰ ਥ੍ਰੈਟਾਂ ਆਈਆਂ ਨੇ।
ਇਹ ਉਸ ਤੋਂ ਬਾਅਦ ਵੀ ਆਈਆਂ, ਹਮਲਾ ਹੋਣ ਤੋਂ ਬਾਅਦ ਵੀ ਆਈਆਂ।
ਹਾਂ, ਉਸ ਤੋਂ ਬਾਅਦ ਵੀ ਆਉਂਦੀਆਂ ਰਹੀਆਂ, ਬਿਲਕੁਲ ਆਉਂਦੀਆਂ ਰਹੀਆਂ ਜੀ, ਆਉਂਦੀਆਂ ਰਹੀਆਂ, ਜਿਹਦਾ ਪ੍ਰਸ਼ਾਸਨ ਨੇ ਕੋਈ ਹਾਲੇ ਤੱਕ ਇਨਸਾਫ ਨਹੀਂ ਦਿੱਤਾ।
ਹੂੰ
ਜੇ ਪਰਮਾਤਮਾ ਨਾ ਕਰਦਾ ਮੈਂ ਮਰ ਜਾਂਦਾ, ਤਾਂ ਜੋ ਬੰਦੇ ਫੜਦੇ ਨਾ। ਪ੍ਰਸ਼ਾਸਨ ਵੇਟ ਕਰਦਾ ਹੈ ਸਾਡੇ ਮਨੋਬਲ ਦੀ ਕਿ ਕਦੋਂ ਅਸੀਂ ਆਪਣਾ ਇੱਕ ਜਿਹੜਾ ਇੱਕ ਕਹਿ ਲਓ ਇੱਕ ਪੀਰੀਅਡ ਹੈ ਸ਼ਾਰਟ ਟੈਂਪਰ ਦਾ, ਉਹਨੂੰ ਤੋੜੀਏ, ਬ੍ਰੇਕ ਕਰੀਏ। ਪਰ ਮੈਂ ਕਦੇ ਵੀ ਸ਼ਿਵ ਸੈਨਾ ਕਦੇ ਵੀ ਲਾਅ ਐਂਡ ਆਰਡਰ ਨੂੰ ਹੱਥ 'ਚ ਲੈ ਕੇ ਨਹੀਂ ਆਈ। ਅਸੀਂ ਹਮੇਸ਼ਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਤੇ ਮੇਨਟੇਨ ਕਰਾਂਗੇ। ਮੈਨੂੰ ਬੜੀ ਆਸ ਹੈ ਆਪਣੇ ਲੁਧਿਆਣੇ ਦੇ ਸੀਪੀ, ਸਾਡੇ ਇਮਾਨਦਾਰ ਅਫਸਰ ਆਏ ਨੇ ਸਵਪਨ ਸ਼ਰਮਾ ਜੀ ਤੋਂ, ਕਿ ਜਿਹੜੇ ਮੇਰੀ ਇਸ ਕੰਪਲੇਂਟ ਤੇ ਕਾਰਵਾਈ ਜਲਦ ਕਰਨਗੇ। ਨਹੀਂ ਤਾਂ ਅਸੀਂ ਸਤਾਰਾਂ ਜੁਲਾਈ ਨੂੰ ਮਰਨ ਵਰਤ ਤੇ ਧਰਨੇ ਤੇ ਬੈਠਾਂਗੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਤੁਸੀਂ ਹੁਣ ਗੱਲ ਕੀਤੀ ਜਗਦੀਸ਼ ਤਾਂਗੜੀ ਜੀ ਦੀ, ਹਿਮਾਚਲ 'ਚ ਗੱਲ ਕਰ ਲਈਏ ਜਗਦੀਸ਼ ਤਾਂਗੜੀ ਜੀ ਨੂੰ, ਉਹਨਾਂ ਦਾ ਨਾਂ ਹਜੇ ਤੱਕ ਜਾਣਿਆ ਜਾਂਦਾ।
ਬਿਲਕੁਲ।
ਹਰਿਆਣੇ 'ਚ ਗੱਲ ਕਰ ਲਈਏ, ਦਿੱਲੀ ਤੱਕ ਵੀ ਗੱਲ ਕਰ ਲਈਏ ਤਾਂ ਜਗਦੀਸ਼ ਤਾਂਗੜੀ ਉਹਨਾਂ ਨੂੰ ਹਰ ਪਛਾਣਿਆ ਜਾਂਦਾ ਵੀ ਸ਼ਿਵ ਸੈਨਾ ਦੇ ਨੇਤਾ ਪੰਜਾਬ ਦੇ ਵਿੱਚ ਸੀਗੇ ਤਾਂ ਸ਼ਿਵ ਜਗਦੀਸ਼ ਤਾਂਗੜੀ ਸੀਗੇ। ਕੀ ਲੱਗਦਾ ਵੀ ਤੁਸੀਂ ਹੁਣ ਅੱਗੋਂ ਪਰਿਵਾਰ ਆਏ, ਤੁਹਾਡੇ ਫਾਦਰ ਸਾਹਿਬ ਆਏ, ਤੁਹਾਡੇ ਤਾਇਆ ਜੀ ਆਏ, ਅੱਗੋਂ ਹੁਣ ਤੁਸੀਂ ਯੰਗਸਟਰ ਆ ਗਏ, ਕੀ ਲੱਗਦਾ ਵੀ ਤਾਂਗੜੀ ਸਾਹਿਬ ਨੇ ਜਿਹਦੀ ਛਾਪ ਉਦੋਂ ਛੱਡੀ ਜਾਂ ਤਾਂਗੜੀ ਸਾਹਿਬ ਨੇ ਜਿਹੜੀ ਉਦੋਂ ਪਰਸਨੈਲਿਟੀ ਆਪਣੀ ਡਿਵੈਲਪ ਕੀਤੀ, ਕੀ ਲੱਗਦਾ ਵੀ ਤੁਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਪਾਓਗੇ? ਪੂਰਨਿਆਂ ਤੇ ਚੱਲਦੇ ਪਏ ਹੋ, ਜਾਂ ਲੱਗਦਾ ਵੀ ਉਹ ਚੀਜ਼ ਤੁਸੀਂ ਬਣ ਸਕਦੇ ਹੋ, ਜਗਦੀਸ਼ ਤਾਂਗੜੀ ਅੱਜ ਬਣ ਸਕਦਾ ਕੋਈ?
ਦੇਖੋ, ਵੈਸੇ ਤਾਂ ਮੈਂ ਕਹੂੰਗਾ ਕਿ ਜਗਦੀਸ਼ ਤਾਂਗੜੀ ਸ਼ਾਇਦ ਨਹੀਂ ਬਣਿਆ ਜਾਊਗਾ।
ਹੂੰ
ਜੋ ਉਹਨਾਂ ਸਾਡੇ ਬਜ਼ੁਰਗਾਂ ਦਾ ਪੰਜਾਬ ਦੇ ਹਿੰਦੂਆਂ ਲਈ ਯੋਗਦਾਨ ਹੈ, ਸ਼ਾਇਦ ਅਸੀਂ ਇੰਨੇ ਜੋਗੇ ਹੈ ਨਹੀਂ ਕਿ ਅਸੀਂ ਜਗਦੀਸ਼ ਤਾਂਗੜੀ ਬਣ ਸਕੀਏ।
ਹੂੰ
ਮੈਂ ਕਹੂੰਗਾ ਕਿ ਸਾਡੇ ਪਰਿਵਾਰ ਚੋਂ ਜਗਦੀਸ਼ ਤਾਂਗੜੀ ਦਾ ਦਸ ਪਰਸੈਂਟ ਵੀ ਸਾਡੇ ਕਿਸੇ ਜਗ੍ਹਾ ਹੁਨਰ ਆ ਜਾਵੇ, ਅਸੀਂ ਬਹੁਤ ਬਹਾਦਰੀ ਸਮਝਾਂਗੇ, ਕਿਉਂਕਿ ਜਗਦੀਸ਼ ਤਾਂਗੜੀ ਕੋ ਹਿੰਦੂ ਲੀਡਰ ਸੀ, ਹਿੰਦੂ ਸਿਪਾਹੀ ਸੀ, ਜਿਹਨੇ ਪੰਜਾਬ 'ਚ ਹਿੰਦੂਆਂ ਦੀ ਸੁੱਤੀ ਕੌਮ ਜਗਾਈ।
ਹੂੰ
ਤਾਂਗੜੀ ਸਾਹਿਬ ਦੀ ਜੇਲ੍ਹਾਂ ਦੀ ਅਗਰ ਮੈਂ ਗੱਲ ਕਰ ਲਾਂ ਤਾਂ ਤੇਰਾਂ ਤੋਂ ਚੌਦਾਂ ਵਾਰ ਦੀ ਉਹਨਾਂ ਦੀ ਜੇਲ੍ਹ ਹੈ ਤੇ ਸੱਤ ਤੋਂ ਅੱਠ ਸਾਲ ਉਹਨਾਂ ਨੇ ਜੇਲ੍ਹ ਕੱਟੀ ਹੈ ਸਿਰਫ ਹਿੰਦੂਵਾਦ ਲਈ। ਤਿੰਨ ਵਾਰ ਐਨ ਐਸ ਏ, ਜਿਹੜਾ ਅੰਮ੍ਰਿਤਪਾਲ ਦੇ ਉੱਤੇ ਐਨ ਐਸ ਏ ਲੱਗੀ ਹੈ, ਸਾਡੇ ਦਾਦਾ ਜੀ ਤੇ ਚੁਰਾਸੀ, ਪਚਾਸੀ, ਛਿਆਸੀ 'ਚ ਪਹਿਲੀ ਐਨ ਐਸ ਏ ਪੰਜਾਬ ਸਾਡੇ ਦਾਦਾ ਜੀ ਤੇ ਲੱਗੀ। ਮੈਂ ਅਗਰ ਗੱਲ ਕਰ ਲਵਾਂ, ਅਸੀਂ ਉਹਨਾਂ ਵਰਗੇ ਬਣਨਾ ਤਾਂ ਬੜੀ ਦੂਰ ਦੀ ਗੱਲ ਹੈ, ਹਾਂ, ਪਰ ਉਹਨਾਂ ਦੇ ਅਧੂਰੇ ਸੁਪਨਿਆਂ ਨੂੰ ਅਸੀਂ ਪੂਰਾ ਕਰਾਂਗੇ। ਪੰਜਾਬ ਦੇ ਵਿੱਚ ਜੋ ਅੱਜ ਸ਼ਿਵ ਸੈਨਾ ਦਾ ਹਾਲ ਹੈ, ਅਸੀਂ ਸ਼ਿਵ ਸੈਨਾ ਨੂੰ ਸਹੀ ਮਕਸਦ ਤੇ ਤੇ ਜਿਹੜੇ ਤਾਂਗੜੀ ਸਾਹਿਬ ਦੇ ਅਧੂਰੇ ਸੁਪਨੇ ਹੈ ਉਹਨਾਂ ਨੂੰ ਪੂਰਾ ਕਰਦੇ ਹੋਏ ਉਹਨਾਂ ਦਾ ਡੰਕੇ ਦੀ ਚੋਟ ਤੇ ਉਹਨਾਂ ਦਾ ਨਾਮ ਪਾਰਟੀ ਦਾ ਅੱਗੇ ਲੈ ਕੇ ਜਾਵਾਂਗੇ ਤੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਨੂੰ ਅਸੀਂ ਇੱਕ ਨੈਸ਼ਨਲਾਈਜ਼ ਲੈਵਲ ਦੀ ਪਾਰਟੀ ਬਣਾਵਾਂਗੇ, ਜਿਹੜੀ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰੂਗੀ ਹਿੰਦੂਆਂ ਨੂੰ। ਮੈਂ ਸਾਰੇ ਸ਼ਿਵ ਸੈਨਿਕਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਜਗਦੀਸ਼ ਤਾਂਗੜੀ ਦਾ ਬਣਨੇ ਬੜੀ ਦੂਰ ਦੀ ਗੱਲ ਹੈ, ਅਸੀਂ ਉਹਨਾਂ ਦੇ ਅਧੂਰੇ ਸੁਪਨੇ ਤੇ ਉਹਨਾਂ ਦੇ ਲਕਸ਼ੇ ਕਦਮਾਂ ਦੇ ਅਗਰ ਚੱਲ ਜਾਈਏ ਤਾਂ ਬੜੀ ਵੱਡੀ ਗੱਲ ਹੋਊਗੀ। ਮੈਂ ਉਹਨਾਂ ਦੇ ਪਰਿਵਾਰ ਦਾ ਵੰਸ਼ਕ ਹੋ ਕੇ ਗੱਲ ਕਰ ਰਿਹਾ ਕਿ ਸਾਡੇ ਪਰਿਵਾਰ ਚੋਂ ਵੀ ਕੋਈ ਜਗਦੀਸ਼ ਤਾਂਗੜੀ ਸ਼ਾਇਦ ਬਣ ਨਹੀਂ ਸਕਦਾ। ਪਰਮਾਤਮਾ ਨੇ ਕੁਝ ਰੂਹਾਂ ਭੇਜੀਆਂ ਹੁੰਦੀਆਂ ਕਿ ਜਿਹੜੀ ਪੰਜਾਬ ਦੇ ਲਈ ਮਰਨ ਮਰਾਨ ਤੱਕ ਵੀ ਜਾਂਦੀਆਂ ਨੇ। ਸਾਡੇ ਦਾਦਾ ਜੀ ਨੇ ਕਦੀ ਆਪਣੀ ਜਾਨ ਦੀ ਬੇਪਰਵਾਹ ਹੁੰਦੇ ਹੋਏ ਹਮੇਸ਼ਾ ਪੰਜਾਬ ਦੇ ਵਿਰੁੱਧ ਉਗਰਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਤੇ ਅੱਜ ਸ਼ਾਇਦ ਸਾਨੂੰ ਉਹਦਾ ਹੀ ਸੰਤਾਪ ਭੋਗਣਾ ਪੈ ਰਿਹਾ ਪੰਜਾਬ ਦੇ ਵਿੱਚ, ਜਿਹੜੇ ਉਸ ਸਮੇਂ ਦੇ ਚੋਟੀ ਦੇ ਲੀਡਰਾਂ ਦੇ ਅਸੀਂ ਮੰਜੀਆਂ ਠੋਕੀਆਂ, ਭਾਵੇਂ ਕਹਿ ਲਓ ਖਾਲਿਸਤਾਨ ਦੀ, ਭਾਵੇਂ ਕਹਿ ਲਓ ਕਰਪਸ਼ਨ ਦੀ, ਅੱਜ ਉਹੀ ਲੋਕ ਕਿਤੇ ਨਾ ਕਿਤੇ ਸਾਡੇ ਵਿਰੋਧ, ਸਾਡੇ ਖਿਲਾਫ ਸਾਜ਼ਿਸ਼ਾਂ ਕਰਦੇ ਪਏ ਆ ਕਿ ਜਿਹਦੇ ਨਾਲ ਸਾਨੂੰ ਪੰਜਾਬ 'ਚ ਅੱਜ ਇੰਨਾ ਕੁਝ ਸਰਵਾਈਵ ਕਰਨਾ ਪੈ ਰਿਹਾ ਕਿ ਜਿਨ੍ਹਾਂ ਦੇ ਗੁੜ ਮੰਡੀ ਅਦਾਲਤਾਂ ਲੱਗਦੀਆਂ ਸੀ, ਅਸੀਂ ਅੱਜ ਠੋਕਰਾਂ ਖਾ ਰਹੇ ਹਾਂ ਤੇ ਪ੍ਰਸ਼ਾਸਨ ਸਾਡੀ।
ਨਹੀਂ, ਕੌਣ ਨੇ ਉਹ ਲੋਕ ਜਿਹੜੇ ਵਿਰੋਧ ਕਰ ਰਹੇ? ਕੋਈ ਆ ਰਹੇ ਸਾਹਮਣੇ ਆ ਰਹੇ ਤੁਹਾਡੇ?
ਦੇਖੋ, ਮੈਂ ਤੁਹਾਡੇ ਬਾਰ-ਬਾਰ ਕਿਹਾ ਕਿ ਕੁਝ ਗੱਲਾਂ ਚੈਨਲ ਦੇ ਮਾਧਿਅਮ ਨਾਲ ਨਹੀਂ ਕੀਤੀ ਜਾਂਦੀਆਂ, ਪਰ ਮੈਂ ਤੁਹਾਨੂੰ ਇੰਟੀਮੇਟ ਕਰਦਾ ਕਿ ਸਰਕਾਰ 'ਚ ਕਾਂਗਰਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਡੇ ਦਾਦਾ ਜੀ ਦੇ ਉੱਤੇ ਝੂਠੇ ਮੁਕੱਦਮੇ ਪਾਉਣ ਦਾ। ਜਿਸ ਸਮੇਂ ਕੈਪਟਨ ਸਰਕਾਰ ਸੀ, ਦੋ ਹਜ਼ਾਰ ਦੋ ਦੇ ਵਿੱਚ ਤਾਂਗੜੀ ਸਾਹਿਬ ਦੇ ਉੱਪਰ ਨੱਬੇ ਪਰਸੈਂਟ ਪਰਚੇ ਝੂਠੇ ਪਾਏ ਗਏ ਤੇ ਸਾਡੇ ਦਾਦਾ ਜੀ ਨੂੰ ਇੰਨੀ ਓਲਡ ਉਮਰ ਦੇ ਵਿੱਚ, ਬੁਢਾਪੇ ਸਿਆਣਪ ਉਮਰ ਦੇ ਵਿੱਚ ਜੇਲ੍ਹਾਂ ਦੇਖਣੀਆਂ ਪਈਆਂ। ਇਹ 'ਚ ਮੈਂ ਕਿਹਦੇ ਨਲਾਇਕੀ ਸਮਝਾਂ? ਕਾਂਗਰਸ ਗੌਰਮੈਂਟ ਦੀ, ਸਰਕਾਰ ਦੀ। ਜਿਹੜੀ ਪੁਲਿਸ ਹੁੰਦੀ ਉਹ ਤਾਂ ਕਠਪੁਤਲੀ ਹੈ, ਜਿੱਥੇ ਸਰਕਾਰ ਨਚਾਊਗੀ ਉਹਨਾਂ ਨੇ ਉੱਥੇ ਨੱਚੀ ਜਾਣਾ।
ਨਹੀਂ, ਦੋ ਹਜ਼ਾਰ ਦੋ ਦੇ ਵਿੱਚ ਤਾਂ ਉਗਰਵਾਦ ਵੀ ਖਤਮ ਹੋ ਗਿਆ ਸੀ, ਸਟੇਬਲ ਹੋ ਗਿਆ ਸੀ ਪੰਜਾਬ ਦਾ ਮਾਹੌਲ ਵੀ, ਤੇ ਫਿਰ ਵੀ ਉਸ ਟਾਈਮ ਵੀ ਇਸ ਦੌਰਾਨ ਇੱਦਾਂ ਦੇ ਪਰਚੇ ਪੈਣੇ ਦਾ ਇਹ ਕਾਰਨ ਕੀ ਹੈ ਫਿਰ?
ਬਿਲਕੁਲ, ਹਾਂਜੀ। ਉਹਦਾ ਕਾਰਨ ਆ ਸੀ ਕਿ ਜੇ ਜਗਦੀਸ਼ ਤਾਂਗੜੀ ਨੂੰ ਆ ਨਾ ਚੁੱਪ ਕਰਦੇ, ਸ਼ਾਇਦ ਅਗਰ ਅੱਜ ਪੰਜਾਬ ਦਾ ਰਾਜਨੀਤੀ ਦਾ ਰੁਖ ਹੀ ਹੋਰ ਹੋਣਾ ਸੀ।
ਹੂੰ ਹੂੰ
ਅਗਰ ਅੱਜ ਪੰਜਾਬ ਤੁਸੀਂ ਬੀਜੇਪੀ ਦੀ ਗੱਲ ਕਰਦੇ ਹੋ ਤਾਂ ਉੱਨੀ ਸੌ ਅੱਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਬੀਜੇਪੀ ਪੰਜਾਬ 'ਚ ਜ਼ੀਰੋ ਤੇ ਖੜੀ ਸੀ ਤੇ ਉਸ ਸਮੇਂ ਸਿਰਫ ਇੱਕੋ ਹੀ ਪਾਰਟੀ ਸੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ, ਜਿਹਨੇ ਪੰਜਾਬ ਦੇ ਹਿੰਦੂਆਂ ਦੀ ਬਾਂਹ ਫੜੀ, ਬਾਂਹ ਫੜ ਕੇ ਇਹਨਾਂ ਨੂੰ ਸਮੁੰਦਰ ਚੋਂ ਕੱਢਿਆ ਤੇ ਆਤੰਕਵਾਦ ਦੇ ਖਿਲਾਫ ਲੜਨਾ ਸਿਖਾਇਆ, ਉਹ ਜਗਦੀਸ਼ ਤਾਂਗੜੀ ਸੀ।
ਹੂੰ
ਸ਼ਾਇਦ ਅਗਰ ਅੱਜ ਤਾਂਗੜੀ ਸਾਹਿਬ ਦਾ ਸੰਗਠਨ ਉਸ ਤਾਕਤ 'ਚ ਹੁੰਦਾ ਤਾਂ ਅੱਜ ਪੰਜਾਬ 'ਚ ਕਿਤੇ ਨਾ ਕਿਤੇ ਸਾਡੀ ਸਰਕਾਰ ਹੋਣੀ ਸੀ ਤਾਂ ਸ਼ਿਵ ਸੈਨਾ ਕਿਤੇ ਨਾ ਕਿਤੇ ਕਿਸੇ ਵਧੀਆ ਅਹੁਦਿਆਂ ਤੇ।
ਨਹੀਂ, ਕਮੀਆਂ ਕੀ ਰਹਿ ਗਈਆਂ?
ਕਮੀਆਂ ਕਮੀਆਂ
ਕਮੀਆਂ ਕੀ ਰਹਿ ਗਈਆਂ? ਜਦੋਂ ਤਾਂਗੜੀ ਸਾਹਿਬ ਆਪ ਸੀਗੇ ਉਦੋਂ ਤਾਂ ਸ਼ਿਵ ਸੈਨਾ ਬਹੁਤ ਪਾਵਰਫੁਲ ਸੀ, ਬਹੁਤ ਪ੍ਰਫੁੱਲਿਤ ਸੀ।
ਪੰਕਜ ਸਰ, ਗੱਲ
ਉਹਨਾਂ ਦੇ ਜਾਣ ਤੋਂ ਬਾਅਦ ਕੀ ਗੱਲ, ਕੋਈ ਐਸੀ ਕਮਾਨ ਸੰਭਾਲੀ ਨਹੀਂ ਗਈ ਤੁਹਾਡੇ ਪਰਿਵਾਰ ਤੋਂ? ਕੀ ਗੱਲ ਹੋ ਗਈ? ਕੋਈ ਕਮੀਆਂ ਰਹਿ ਗਈਆਂ ਕਿਤੇ?
ਕਮਾਂਡ ਦੀ ਗੱਲ ਨਹੀਂ, ਜਦੋਂ ਜਦੋਂ ਪੰਕਜ ਜੀ ਪਿਓ ਤੇ ਪੁੱਤਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ, ਕਮਾਂਡ ਸਾਂਭਣੀ ਤਾਂ ਬੜੀ ਦੂਰ ਦੀ ਗੱਲ ਹੈ, ਪਰਿਵਾਰ ਡਿਸਟਰਬ ਹੋ ਜਾਂਦੇ ਨੇ, ਟੁੱਟ ਜਾਂਦਾ ਬੰਦਾ, ਟੁੱਟ ਗਏ।
ਹੂੰ ਹੂੰ ਟੁੱਟ ਜਾਂਦਾ ਬੰਦਾ। ਹੂੰ
ਇੰਨੀਆਂ ਜੇਲ੍ਹਾਂ ਦੇਖ ਲਈਆਂ, ਇੰਨਾ ਸੰਤਾਪ ਦੇਖ ਲਿਆ, ਹਿੰਦੂਆਂ ਮਗਰ ਦੇਖਿਆ, ਪੰਜਾਬ ਦੇ ਸਮਾਜ ਸਨਾਤਨੀਆਂ ਮਗਰ ਦੇਖਿਆ, ਪਰ ਸਨਾਤਨੀਆਂ ਨੇ ਕੋਈ ਸਾਡਾ ਅਹਿਸਾਨ ਨਹੀਂ ਤਾਰਿਆ ਕਿ ਜਗਦੀਸ਼ ਤਾਂਗੜੀ ਨੇ ਹਿੰਦੂਆਂ ਪ੍ਰਤੀ ਇੰਨੀ ਜੇਲ੍ਹਾਂ ਕੱਟੀਆਂ।
ਹੂੰ
ਅੱਜ ਅੱਜ ਆਪਾਂ ਗੱਲ ਕਰਦੇ ਹਾਂ ਕਿ ਲੋਕੀ ਭੁੱਲੇ ਨਹੀਂ।
ਪਰ ਅੱਜ ਫੇਰ ਵੀ ਤੁਸੀਂ ਗੱਲ ਹਿੰਦੂਆਂ ਦੀ ਕਰਦੇ ਪਏ ਹੋ।
ਬਿਲਕੁਲ ਜਜ਼ਬਾ ਹੈ
ਜਦੋਂ ਨਹੀਂ ਗੱਲ ਤੁਹਾਡੀ ਕਿਸੇ ਨੇ ਸੁਣੀ, ਅੱਜ ਫੇਰ ਗੱਲ ਹਿੰਦੂਆਂ ਦੀ ਕਰ ਰਹੇ ਹੋ ਤੁਸੀਂ।
ਪੰਕਜ ਜੀ, ਗੱਲ ਜਜ਼ਬੇ ਦੀ ਹੈ ਨਾ। ਸਾਡੇ ਪਰਿਵਾਰ ਦਾ ਜੈਨੇਟਿਕਸ, ਜੀਨਸ ਹੁੰਦੇ ਨਾ, ਜੀਨਸ ਸਾਡੇ ਜੀਨ ਹੈ।
ਹੂੰ ਹੂੰ
ਅਸੀਂ ਜਦ ਤੱਕ ਜਿੰਦੇ ਰਵਾਂਗੇ ਸਨਾਤਨ ਦੀ ਗੱਲ ਕਰਦੇ ਰਵਾਂਗੇ, ਭਾਵੇਂ ਸਾਨੂੰ ਕੋਈ ਸਾਡਾ ਖਿਤਾਬ ਦਵੇ ਭਾਵੇਂ ਨਾ ਦਵੇ, ਜਦੋਂ ਤੱਕ ਪਰਮਾਤਮਾ ਨੇ ਸਾਡੇ ਸਵਾਸ ਦਿੱਤੇ ਹੈ ਅਸੀਂ ਸਨਾਤਨ ਦੀ ਗੱਲ ਕਰਾਂਗੇ। ਤੇ ਜਿਹੜਾ ਵੀ ਸਨਾਤਨ ਵੱਲ ਚੜ੍ਹ ਕੇ ਆਊਗਾ ਉਹਦਾ ਹੱਥ ਤੋੜਿਆ ਜਾਊਗਾ ਤੇ ਉਹਦਾ ਮੂੰਹ ਤੋੜ ਜਵਾਬ ਸ਼ਿਵ ਸੈਨਾ ਦਿੰਦੀ ਆਈ ਹੈ, ਦਿੰਦੀ ਸਹੀ, ਦਿੰਦੀ ਰਹੂਗੀ। ਤੇ ਮੈਂ ਸਾਰੇ ਸਨਾਤਨੀਆਂ ਨੂੰ ਬੇਨਤੀ ਕਰੂੰਗਾ ਕਿ ਅੱਜ ਵੀ ਸਮਾਂ ਹੈ, ਅਸੀਂ ਇਕੱਠੇ ਹੋ ਜਾਈਏ, ਨਹੀਂ ਤਾਂ ਪੰਜਾਬ ਦੇ ਉਹ ਦਿਨ ਦੂਰ ਨਹੀਂ ਜਦੋਂ ਚੁਰਾਸੀ ਵਿੱਚ ਹਿੰਦੂਆਂ ਨੇ ਵਾਕਈ ਪੰਜਾਬ 'ਚੋਂ ਪਲਾਨ ਕਰ ਲਿਆ ਸੀ ਜਾਣ ਲਈ। ਉਦੋਂ ਸਿਰਫ ਸਾਡੇ ਦਾਦਾ ਜੀ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਜੀ ਨੇ ਪੰਜਾਬ ਦੇ ਹਿੰਦੂਆਂ ਨੂੰ ਬਾਂਹ ਤੋਂ ਫੜਿਆ ਤੇ ਕਿਹਾ ਕਿ ਆਪਾਂ ਇੱਥੋਂ ਜਾਣਾ ਨਹੀਂ, ਅਸੀਂ ਇਹਨਾਂ ਉਗਰਵਾਦੀਆਂ ਨੂੰ ਭਜਾਣਾ। ਜਿਨ੍ਹਾਂ ਅਗਰ ਆ ਪੰਜਾਬ ਦੇ ਵਿੱਚ ਮੈਂ ਖੂਨ ਦੀ ਗੱਲ ਕਰ ਲਾਂ, ਅਗਰ ਸਿੱਖਾਂ ਨੇ ਡੋਲਿਆ ਤਾਂ ਸਾਡੇ ਸਨਾਤਨੀਆਂ ਦਾ ਵੀ ਬਰਾਬਰ ਦਾ ਯੋਗਦਾਨ ਰਿਹਾ।
ਬਰਾਬਰ ਦਾ, ਅਸੀਂ ਵੀ ਕਿਸੇ ਤੋਂ ਘੱਟ ਨਹੀਂ। ਸਾਡੇ ਵੀ ਪੰਤਾਲੀ ਸੰਤਾਲੀ ਸ਼ਿਵ ਸੈਨਿਕ ਉਸ ਸਮੇਂ ਸ਼ਹੀਦ ਹੋਏ ਨੇ ਤੇ ਪੈਂਤੀ ਹਜ਼ਾਰ ਹਿੰਦੂਆਂ ਦਾ ਮਤਾ ਜਿਹੜੀ ਮੈਂ ਗੱਲ ਕਰਦਾ ਹਾਂ, ਪਰ ਸਾਡੀ ਜਿਹੜੀ ਆਰਟੀਆਈ ਥਰੂ ਬਾਈ ਹਜ਼ਾਰ ਹਿੰਦੂਆਂ ਦਾ ਅੱਜ ਵੀ ਵੇਰਵਾ ਸਰਕਾਰ ਦਿੰਦੀ ਹੈ, ਪਰ ਲਗਭਗ ਪੈਂਤੀ ਹਜ਼ਾਰ ਹਿੰਦੂ ਮਰੇ ਗਏ। ਕਈ ਪੱਤਰਕਾਰ ਹੈ ਜਿਹੜੇ ਟੀਜ਼ ਕਰਦੇ ਸਨਾਤਨੀਆਂ ਨੂੰ ਕਿ ਪੈਂਤੀ ਹਜ਼ਾਰਾਂ ਦਾ ਵੇਰਵਾ ਦੋ, ਬਾਈ ਹਜ਼ਾਰ ਦਾ ਵੇਰਵਾ ਹੈਗਾ ਜੀ।
ਪਰ ਗੱਲ ਵੀ ਨਹੀਂ ਨਾ ਸੁਣੀ ਜਾ ਰਹੀ। ਜਿਹੜੇ ਲੋਕ ਮਰ, ਚਲੋ ਤੁਸੀਂ ਪੈਂਤੀ ਨਹੀਂ ਤਾਂ ਬਾਈ ਹਜ਼ਾਰ ਦਾ ਵੇਰਵਾ ਅਗਰ ਸਰਕਾਰ ਨੇ ਦਿੱਤਾ ਤੇ ਉਹ ਬਾਈ ਹਜ਼ਾਰ ਦੀ ਗੱਲ ਵੀ ਨਹੀਂ ਸੁਣੀ ਗਈ ਹਿੰਦੂ ਲੀਡਰਾਂ ਵੱਲੋਂ, ਉਹਨਾਂ ਦੇ ਪਰਿਵਾਰ ਨੂੰ ਵੀ ਨਹੀਂ ਕਦੀ ਦੇਖਿਆ ਗਿਆ, ਉਹਨਾਂ ਦੇ ਬੱਚਿਆਂ ਨੂੰ ਨਹੀਂ ਦੇਖਿਆ ਗਿਆ।
ਦੇਖੋ, ਮੈਂ ਤਾਂ ਬਾਰ ਮੈਂ ਤਾਂ ਬਾਰ-ਬਾਰ ਕਹਿ ਮੈਂ ਪੰਕਜ ਜੀ, ਮੈਂ ਤਾਂ ਬਾਰ-ਬਾਰ ਕਹਿ ਰਿਹਾ ਕਿ ਪੰਜਾਬ 'ਚ ਅਸੀਂ ਗੁਲਾਮ ਹੈ।
ਹੂੰ
ਜਿਹੜੇ ਸਿੱਖ ਆਪਣੇ ਆਪ ਨੂੰ ਗੁਲਾਮ ਕਹਿੰਦੇ ਨੇ, ਅਸੀਂ ਗੁਲਾਮ ਹੈ। ਮੈਂ ਬੜਾ ਦੇਖਦਾ ਸੋਸ਼ਲ ਮੀਡੀਆ ਤੇ ਕਿ ਅਸੀਂ ਗੁਲਾਮ ਹੈ ਪੰਜਾਬ 'ਚ। ਯਾਰ, ਗੁਲਾਮ ਇਦਾਂ ਦੇ ਹੁੰਦੇ ਆ ਕਿ ਜਿਹੜੇ ਕਿਸੇ ਨੂੰ ਵੀ ਕਿਰਪਾਨ ਕੱਢ ਕੇ ਬਾਂਹ ਵੱਢਤੀ? ਆਪਾਂ ਅਕਸਰ ਦੇਖਦੇ ਰਹਿੰਦੇ ਸੋਸ਼ਲ ਮੀਡੀਆ ਤੇ ਕਿ ਨਿਹੰਗਾਂ ਦੇ ਬਾਣਿਆਂ 'ਚ ਕਿਰਪਾਨਾਂ ਮਾਰ ਰਹੇ ਆ। ਕੋ ਪਿੱਛੇ ਇੱਕ ਮਹਿਰੋਂ ਨਾਮ ਦਾ ਨਿਹੰਗ ਜੀ ਨੇ ਕੁੜੀ ਮਾਰਤੀ, YouTube blogger. ਆ ਆ ਸਿੱਖੀ ਹੈ? ਆ ਪੰਜਾਬ ਨੂੰ ਸਿੱਖੀ ਦੇ ਰਹੇ ਹੈ? ਆ ਤਾਂ ਖਾਲਿਸਤਾਨੀ ਉਗਰਵਾਦੀ ਹੈ, ਜਿਨ੍ਹਾਂ ਨੇ ਪੰਜਾਬ ਦਾ ਹਮੇਸ਼ਾ ਹੀ ਮਾਹੌਲ ਖਰਾਬ ਕੀਤਾ ਤੇ ਕਰਦੇ ਸੀ, ਕਰਦੇ ਕਰਦੇ ਰਹਿਣਗੇ ਅੱਗੇ ਵੀ। ਮੈਂ ਤਾਂ ਹਮੇਸ਼ਾ ਕਿਹਾ ਕਿ ਪੰਜਾਬ ਨੂੰ ਅਸੀਂ ਪੀਸਫੁਲ ਰੱਖਣਾ, ਪੀਸਫੁਲ ਰਹੇਗਾ ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਜੇ ਅਸੀਂ ਐਂ ਹੀ ਗਰਮ ਰਵਾਂਗੇ ਤਾਂ ਤਰੱਕੀ ਨਹੀਂ ਹੋਣੀ ਪੰਜਾਬ ਦੀ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ।
ਜੈ ਸ਼੍ਰੀ ਰਾਮ ਜੀ।
ਸੋ ਇਹ ਸੀਗੇ Loveen Tangri, ਜਿਨ੍ਹਾਂ ਦਾ ਕਹਿਣਾ ਵੀ ਇੱਕ ਸਾਲ ਦਾ ਸਮਾਂ ਬੀਤ ਗਿਆ, ਪ੍ਰਸ਼ਾਸਨ ਵੱਲੋਂ ਪੁਖਤਾ ਇਨਸਾਫ ਨਹੀਂ ਮਿਲ ਪਾਇਆ ਸਾਨੂੰ। ਸੋ ਇਸੇ ਬਾਬਤ ਇਹਨਾਂ ਨੇ ਕਿਹਾ ਵੀ ਸਤਾਰਾਂ ਜੁਲਾਈ ਤੱਕ ਤਾਰੀਖ ਨਿਰਧਾਰਿਤ ਕੀਤੀ ਹੈ ਵੀ ਅਫਸਰ ਸਾਹਿਬਾਨ ਅਗਰ ਸਾਡੀ ਗੱਲ ਸੁਣਨਗੇ ਤਾਂ ਠੀਕ ਹੈ, ਨਹੀਂ ਤਾਂ ਸਤਾਰਾਂ ਤਰੀਕ ਨੂੰ ਕੋਈ ਧਰਨਾ ਵਗੈਰਾ ਲਾਵਾਂਗੇ, ਪ੍ਰਸ਼ਾਸਨ ਜਿਹੜੀ ਸੁੱਤੀ ਨੀਂਦ ਆ ਉਹਨੂੰ ਜਗਾਇਆ ਜਾਏਗਾ।